ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ।
ਲੈ ਲਾ ਬਈ ਕੱਕ ਜੱਗੇ ਤੈਨੂੰ ਅਮਲੇ ਜੱਗਾ ਯਾਰ, ਮੇਰੇ ਨਾਲ ਜੱਗਾ ਜ਼ਿਆਦਾ ਮੈਨੂੰ ਮਿਲਦਾ, ਅਮਲਾ ਘੱਟ ਮਿਲਦਾ, ਤਾਂ ਹੀ ਜੱਗਾ ਮਨ ਚੜਿਆ ਪਿਆ।
ਹੂੰ ਜੱਗਾ
ਚੱਲ ਅੱਗੇ ਚੱਲ।
ਹਾਂ, ਆਹ ਕਣਕ ਅਸੀਂ ਰੂਟਾ ਬੀਟਰ ਨਾਲ ਬੀਜੀ ਤੀ, ਜਿਹੜਾ ਸਾਰੀ ਕਣਕ ਦਿਖਣ ਲੱਗ ਗਈ।
ਹਾਂ ਹਾਂ
ਉਹ ਉਹਨਾਂ ਨੇ ਬੀਜੀ ਬਿੰਦਰ ਨਾਲ ਸੁਪਰ ਸੀਡਰ ਨਾਲ, ਉਹ ਸਾਤੇ
ਹਾਂ,
ਨਿਕਲ ਆਈ ਕਣਕ ਬਾਈ।
ਅੱਠ ਦਸ ਦਿਨ ਪਹਿਲਾਂ ਆਏ ਬਾਈ, ਅੱਠ ਦਸ ਦਿਨ ਪਹਿਲਾਂ
ਹੈ ਕਣਕ
ਨਿਕਲੀ ਨਹੀਂ ਅਜੇ ਉਹ
ਉਹ ਨਿਕਲਦੀ ਹੁਣ ਨਿਕਲਦੀ ਆ।
ਨਿਕਲ ਗਈ, ਇਹ ਨਿਕਲ ਗਈ।
ਆਹ ਦੇਖ ਲੈ ਦਿਖਣ ਲੱਗ ਗਈ, ਇਹਨਾਂ ਦਿਨੇ ਕੁਝ ਨਹੀਂ ਹੋਇਆ ਜਾਂ
ਉਹ ਡੂੰਗਾ ਚਲੇ ਜਾਂਦਾ ਫਿਰ ਇਹਦਾ ਮਤਲਬ।
ਨਾਲੇ ਆਹ ਦਿਨਾਂ ਬਾਅਦ ਆ ਕੋਈ ਨਹੀਂ ਔਖੀ ਨਿਕਲਦੀ ਆ, ਆ ਵੀ ਟਾਈਮ ਨਿਕਲ ਆਈ ਇਹ।
ਹੋਰ ਸਾਰੀ ਲੱਗ ਗਈ ਦਿਖਣ, ਤੇ ਕੱਲ ਨੂੰ ਹੋਰ ਫਰਕ ਪੈ ਜਾਂਦਾ, ਪਰਸੋਂ ਨੂੰ ਤਾਂ ਪੂਰੀ ਹਰੇਈ ਪਊਗੀ ਖੇਤ ਮੈਂ ਦੇਖੀ।
ਅਸੀਂ ਉੱਧਰ ਗਏ ਉਦਣ ਅੱਗੇ ਨੂੰ ਖਨੌਰੀ ਵੱਲ, ਉਧਰ ਮੈਂ ਕਹਿੰਦਾ ਸੌ ਚ ਵੀਹ ਪਰਸੈਂਟ ਸੁਪਰ ਸੀਡਰ ਵਾਲੀ ਕਣਕ ਆ,
ਹਾਂ,
ਬਾਕੀ ਤਾਂ ਛਿੱਟਾ
ਸਾਰੀ ਛਿੱਟੇ ਵਾਲੀ।
ਛਿੱਟਾ ਵਧੀਆ ਯਾਰ, ਮੈਂ ਵੀ ਦੇਖਿਆ ਛਿੱਟਾ ਨਾ ਜਿੱਥੇ ਹੁਣ ਲੱਗਿਆ ਵਾ ਛਿੱਟਾ ਮੰਡ ਮੁੰਡ ਮਾ ਬਹੁਤ ਕੰਮ ਦੀ ਕਣਕ ਖੜੀ ਹੈ
ਛਿੱਟਾ
ਮੇਰੀ ਸਾਰੀ ਭਿਉਂ ਕੇ ਬੀਜੀ ਮੈਂ ਹੱਥਾਂ ਨਾਲ, ਅਸੀਂ ਸਾਰਾ ਛਿੱਟਾ ਦਿੱਤਾ ਮੈਂ ਜੱਗੇ ਨੇ
ਨਾ, ਵਧੀਆ ਠੀਕ ਹੈ।
ਛਿੱਟਾ ਹੀ ਠੀਕ ਯਾਰ ਮੈਂ ਕਹਿੰਦਾ ਸੁਪਰ ਹੀਟਰ ਨਾਲ
ਸਾਰਾ ਰੇ ਵੀ ਮਸ਼ੀਨ ਧਰੀ ਹੋਣੀ ਐ ਸੋ
ਉਹ ਪਤਾ ਕਿਆ ਗੱਲ ਆ, ਕਹੀ ਤਾਂ ਕਹਿੰਦੇ ਕਾਢਾਂ ਗਾਹ ਦੇ ਗਾਹ ਕੱਢੀ ਜਾਂਦੇ ਆਪਾਂ।
ਗਿੱਲ ਘੱਟ ਸੀ। ਹਾਂ
ਜਿਹੜੀ ਸੁਪਰ ਸੀਡ ਸਾਫ ਖੇਤ ਮਾ ਬੀਜਦਾ ਜਮਾ ਹੀ ਸਾਫ ਜਣੀ, ਉਮਾ ਕਣਕ ਵਧੀਆ ਉਹਦੀ, ਜੇ ਕਹੀ ਪਰਾਲੀ ਵਿੱਚੇ ਮੈਂ ਘਾਲਾ ਮਾਲਾ ਕਰ ਦੂੰਗਾ ਉਹਦੇ ਮੈਂ ਨਾ, ਉਹ ਪਰਾਲੀ ਜਿਹੜੀ ਤਵੀ ਚੱਲਦੀ ਐ, ਤਵੀ ਤੇ ਥੱਲੇ ਪਰਾਲੀ ਇਕੱਠੀ ਕਰ ਲੈਂਦਾ ਉਹ।
ਹਾਂ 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 ਹਾਂ
ਉਹ ਕਣਕ ਪੀਲ ਕੇ ਨਹੀਂ ਛੱਡਦੀ ਬਾਈ, ਪੀਲ ਕੇ ਨਹੀਂ ਛੱਡਦੀ, ਤੇਰੀ ਉੱਪਰ ਮਿੱਟੀ ਆ ਨਹੀਂ, ਉਹ ਪਰਾਲੀ ਵੀ ਕਣਕ ਗਈ ਜਾਣੀ।
ਬੂਲਾ। ਅੱਛਾ, ਤੁਹਾਡੇ ਗੁੱਲੀ ਡੰਡਾ ਨਿਕਲਿਆ ਉਹ ਚ?
ਗੁੱਲੀ ਡੰਡਾ ਤਾਂ ਸਾਰਾ ਨਿਕਲਿਆ ਬਾਈ, ਸਪਰੇਅ ਵੀ ਕਰਾਈ, ਸਭ ਕੁਝ ਹੋਇਆ, ਗੁੱਲੀ ਡੰਡਾ ਬਥੇਰਾ ਬਹੁਤ ਨਿਕਲਿਆ।
ਫੇਰ ਵੀ ਨਿਕਲਿਆ ਆ? ਮੇਰੇ ਨਹੀਂ ਦਾਣਾ, ਸਾਡੇ ਦਾਣਾ ਉਹ ਛਿੱਟੇ ਵਾਲੇ ਦੇਖ ਲੱਥਾਂ ਨਾ ਉਹ ਕਰੀ ਵੀ ਨਾਲ ਲੱਗਦੀ ਸਪਰੇਅ ਕਰਾਤੀ, ਦਾਣਾ ਵੀ ਨਹੀਂ ਹੈਗਾ ਕਿਤੇ, ਡੱਕਾ ਵੀ ਨਹੀਂ।
ਫੇਰ ਸਾਡੇ ਦਾ ਸਪਰੇਅ ਦੁਬਾਰਾ ਕਰਨੀ ਪੈਣੀ ਹੈ,
ਫੇਰ ਕੀ ਫਾਇਦਾ ਏ?
ਕਿਆ ਇੰਨਾ ਖਰਚਾ ਖਰਚਾ ਇੰਨਾ ਫਾਇਦਾ
ਉਹੀ ਗੱਲ ਹੈ। ਫਿਰ ਇਹ ਆਪਣਾ ਟਾਈਮ ਨਾਲੇ ਕਰੋ,
ਖਰਚਾ ਵਾ ਇਹਦਾ।
ਨਹੀਂ ਕੋਈ ਯਾਰ।
ਖਰਚਾ ਹੈ ਫਾਲਤੂ ਨੌ ਦਸ ਹਜ਼ਾਰ ਦਾ।
ਨਹੀਂ ਨਹੀਂ ਬੀਜੇ ਮੈਂ ਕਹਿੰਦਾ ਚਾਹੇ ਹੱਥ ਨਾਲ ਛਿੱਟੇ ਨਾਲ, ਪਰ ਖੇਤ ਦਾ ਵਾਹ ਵੀ ਆ ਕਰ ਲਵੇ ਇੱਕ ਦੋ ਵਾਰ ਪਹਿਲਾਂ।
ਵਾਹ ਬਾਈ ਬਾਈ ਜ਼ਰੂਰੀ ਹੈ, ਕੁਛ ਵੀ ਕਹੀ ਜਾ ਤੂੰ।
ਹਾਂ, ਆਪਾਂ ਉੱਕਣਾ ਹੀ ਤੱਪੜ ਖੇਤਾਂ 'ਚ ਫੋਲਦੇ ਹੈ ਨਹੀਂ, ਉਦਾਂ ਹੀ ਬੀਜ ਦਿੰਦੇ ਆ
ਹੋਰ
ਯਾਰ ਮੇਰੇ ਹਿਸਾਬ ਨਾਲ ਮੁੱਦਾ ਮੈਂ ਪਰਾਲੀ ਵਾਲਾ, ਇਹ
ਖੇਤ ਨੇ ਆਹੀ ਤਾਂ ਛੇ ਮਹੀਨੇ ਬਾਅਦ ਆ ਖੇਤ ਦੀ। ਹਾਂ
ਪਰ ਇਹਦਾ ਔਖਾ ਹੀ ਨਹੀਂ ਸਾਂਭ ਹੁੰਦੀ ਬਾਈ ਵਿੱਚ।
ਵਿੱਚ ਵਾਲਾ ਕੰਮ ਔਖਾ ਇਹਦਾ, ਇਹ ਨਹੀਂ ਨਾਮ ਹੁੰਦੀ ਹੈਗੀ ਯਾਰ।
ਯਾਰ, ਆਪਣੇ ਇਲਾਕੇ ਦਾ ਗੱਗੇ ਘੱਟ ਆ, ਕਿੰਨੀਆਂ ਵੀਡੀਓ ਆਉਂਦੀਆਂ ਸੁੰਡੀ ਦੇਖ ਲੈ, ਪੱਧਰ ਦੇ ਖੇਤ ਖਤਮੇ ਕਰਤੇ ਯਾਰ,
ਹਾਂ,
ਉਹ ਪੀਲੀ ਹੁਣ ਇੱਕ ਫਾਂਟ ਹੈ ਜਿੱਥੇ ਦਾ ਸਾਫ਼ ਫਾਂਟ ਆ ਜਾਂਦੀ ਹੈ, ਉਹਦਾ ਹੈਗੀ ਹੈ ਕਾਲੀ।
ਬਾਹਣ ਲੱਗੇ ਵੇ ਲੋਕ। ਹਾਂ ਹੂੰ
ਜਿੱਥੇ ਸੁਪਰ ਸੀਡਰ ਦੀ ਜਿੱਥੇ ਪਰਾਲੀ ਆ ਜਾਂਦੀ ਹੈ, ਉਹ ਥੋੜੀ ਡੱਡੂ ਵਰਗੀ ਪੀਲੀ ਪਈ ਹੈ।
ਪੀਲੀ ਹੋ ਗਈ।
ਨਾਲੇ ਰੇਹ ਵੀ ਸਿੱਟ ਲਿਆ ਕਣਕਾਂ 'ਚ, ਹੈ ਕਿ ਨਹੀਂ? ਫਰਕ ਤਾਂ ਬਹੁਤ ਪੈਂਦਾ ਹੈ, ਸਾਫ਼ ਖੇਤ ਦਾ ਫਰਕ ਹੀ ਹੈ, ਬਹੁਤ ਫਰਕ ਹੈ।
ਸਾਫ ਖੇਤ ਦਾ ਬਾਈ ਬਹੁਤ ਫਰਕ ਹੈ, ਪਰਾਲੀ ਸਾਫ ਚਾਹੀਦੀ ਹੈ ਖੇਤ ਚੋਂ।
ਬਾਹ ਸਵਾਰ ਕੇ ਬੀਜੋ ਥੋੜਾ, ਚਾਹੇ ਲੇਟੇ ਹੋ ਜਾਵੇ।
ਉਹੀ ਤਾਂ ਹੈ ਅੱਗੇ ਯਾਰ, ਚਾਹੇ ਫੂਕ ਕੇ ਉਹ ਕਰਕੇ ਐਨ ਫਿਰ ਵੀ ਦੋ ਦੋ ਤਿੰਨ ਤਿੰਨ ਵਾਰ ਦੂਹਰ ਤੀਹਰ ਕਰਕੇ ਫੇਰ ਸੁਹਾਗਾ ਮਾਰ ਕੇ ਹੈ।
ਉਹ ਆਪਾਂ ਕਰ ਦਿੰਦੇ ਕਾਲੀ ਕਾਲੀ ਨਾ ਕਰੇ। ਹੁਣ ਜਿਹੜਾ ਅਸੀਂ ਮੋਟਰ ਮਸ਼ੀਨ ਵਾਲਾ ਬੀਜਿਆ, ਮਸ਼ੀਨ ਨੂੰ ਤੇ ਖੇਤ ਵਿੱਚੇ ਜਦੇ ਜਦੇ ਸੁਪਰ ਸੀਡਰ ਵਾੜਤਾ ਸੀ, ਜਾਣੀ ਕਿ ਅਸੀਂ ਬੀਜੀ ਨਹੀਂ, ਫਿਰ ਉਹ ਉਹਨੂੰ ਰੌਣੀ ਕਰਤਾ, ਉਹਨੇ ਪਰਾਲੀ ਥੱਲੇ ਵਜਾਤੀ, ਉਹਦੇ ਬਾਅਦ ਪਾਣੀ ਨਾਲ ਭਰਤਾ, ਉਹ ਪਾਣੀ ਨਾਲ ਭਰ ਕੇ ਹੁਣ ਜਾਂ ਹੁਣ ਆਪਣੇ ਕਣਕ ਬੀਜਤੀ, ਉਹਦੇ ਬਾਅਦ ਮੈਂ ਫੇਰ ਸੁਪਰ ਸੀਡਰ ਨਾਲ ਸੀ ਬਹੁਤ ਟੌਪ ਦੀ ਕਣਕ ਖੜੀ ਆ ਉਹ।
ਹਾਂ ਹੂੰ ਹੂੰ ਉਹ ਵਧੀਆ ਹੋਣੀ।
ਸਫਾਈ ਦੀ ਗੱਲ ਆ।
ਸਫਾਈ ਉਹੀ ਗੱਲ ਆ ਨਾ, ਜੇ ਕਹੀ ਵੀ ਸਾਲਾ ਘਾਲਾ ਮਾਲਾ ਵਿੱਚੇ ਕਰ ਦੋ, ਨਹੀਂ ਲੋਟ ਆਉਂਦਾ ਕੰਮ। ਉਹ ਜਿੰਨਾ ਮਰਜ਼ੀ ਸਫਾਈ ਇਹ ਸਫਾਈ ਹੋਣਾ।
ਹੇਠਾਂ ਦਬਾ ਕੇ ਪਾਣੀ, ਮੈਂ ਪਾਣੀ ਵਿੱਚ ਹੋਣੀ ਵੀ ਜ਼ਰੂਰੀ ਕਰਨੇ ਆ ਤੇ ਯਾਰ ਪਰਾਲੀ ਗਲਦੀ
ਹਾਂ,
ਉਰੇ ਫੂਕਣ ਤੇ ਸਾਨੂੰ ਮਨਾ ਏ, ਫੈਕਟਰੀ ਵਾਲਿਆਂ ਨੇ ਚੱਕ ਕੇ ਉੱਥੇ ਕੀ ਕਰਨਾ, ਧੂਪ ਬੱਤੀ ਕਰਨੀ, ਉੱਥੇ ਵੀ ਫੂਕਣੀ ਓ ਆ।
ਤਾਂ ਉਹ ਫੂਕਣੀ ਉਹ ਆ ਥੋੜੀ ਲੇਟ ਸਹੀ ਹੈ।
ਹਾਂ
ਉਹ ਜਾਣੀ ਥੱਲੇ ਤੂੰ ਆਉਂਦਾ ਥੋੜਾ ਜਿਹਾ ਵੀਹ ਫੁੱਟ ਉੱਪਰ ਨਿਕਲ ਜਾਂਦਾ ਬਸ, ਇੰਨਾ ਕੇ ਫਰਕ ਆ ਵੀ ਚਿਮਨੀ ਨਾਲ ਦੀ ਨਿਕਲਦਾ ਉਹ।
ਹਾਂ, ਆਪਾਂ ਨੇ ਤਾਂ ਪੰਜ ਚਾਰ ਦਿਨ ਫੂਕਣੀ ਆ ਝੋਨੇ ਵਾਲੀ, ਉੱਥੇ ਉਹ ਸਾਰਾ ਸਾਲ ਚੱਲਣੀਆਂ ਫੈਕਟਰੀਆਂ।
ਵਾਹ, ਹੋਰ ਆ
ਉਹ
ਬਣਾ ਕੋ ਗੁੱਲੀਆਂ, ਹੁਣ ਗੁੱਲੀਆਂ ਆਣੀਆਂ।
ਚੌਵੀ ਘੰਟੇ ਦਿਨ ਰਾਤ ਤੇ ਸਾਰਾ ਸਾਲ।
ਹੈ ਚੱਲ ਜਾਤਰਾ ਨੇ ਗੁੱਲੂ ਵਾਲੀ ਗੁੱਲੀ ਵਾਲੀ ਫੈਕਟਰੀ ਲਾ ਦੇਣੀ ਹੁਣ ਭੈਣੀ ਵਾਲਿਆਂ ਨੇ।
ਗੁੱਲੀ ਵਾਲੀ।
ਗੁੱਲੀ ਵਾਲੀ ਕਹਿੰਦੇ ਫੈਕਟਰੀ ਲਾਉਣੀ ਇਹਨਾਂ ਨੇ, ਪਰਾਲੀ ਦੀ ਗੁੱਲੀ ਬਣਾਉਂਗੇ, ਬਾਜਰੇ ਦੀ ਗੁੱਲੀ ਇੱਕਣਾ ਹੈ ਕੁਛ।
ਹਾਂ ਸਮਝ ਗਿਆ ਮੈਂ, ਉਹ ਦੇਖਿਆ
ਰਹਿੰਦ ਖੂੰਦ ਦੀ ਜੋ ਮਰਜ਼ੀ ਹੋਵੇ ਗੁੱਲੀ ਬਣਾਇਆ ਨਹੀਂ ਜਿਹੜੀ ਮਰਜ਼ੀ।
ਹਾਂ, ਉਹਦੇ ਰਹਿੰਦ ਖੂੰਹਦ ਸਭ ਕਾਹਦੇ ਬਣਦੇ ਆ, ਸਭ ਕੁਝ ਪੈਣਾ ਵਿੱਚ ਉਹਦੇ।
ਕਿਆ ਕਹਿੰਦੇ, ਉਹ ਗੋਹੇ ਦੀ ਬਣਦੀ ਆ ਉਹ ਉਹ ਗੁੱਲੀ ਬਣ ਕੇ ਫਿਰ ਫੈਕਟਰੀ ਜਾਂਦੀ ਆ ਉਹ।
ਹਾਂ, ਫੈਕਟਰੀ ਜਾਂਦੀ।
ਹਾਂ, ਉਹ ਸੌਦਾ ਲੋਟ ਹੈ।
ਉਹ ਦੇਖਿਆ ਪ੍ਰੋਜੈਕਟ ਮੈਂ ਲੱਗਿਆ ਵਾ, ਵੀਡੀਓ ਦੇਖ ਵੀਡੀਓ ਦੇਖੀ ਹੈ।
ਰਹਿੰਦ ਖੂੰਦ ਜਿਹੜੀ ਵੀ ਹੈਗੀ ਫਸਲ ਦੀ, ਕੋਈ ਵੀ ਫਸਲ ਹੋਵੇ, ਰਹਿੰਦ ਖੂੰਦ ਦਾ ਟੋਕਾ ਕਰ ਟੋਕਾ ਕਰਨਾ ਉਹਦਾ
ਹਾਂ, ਬਾਇਓ ਪਲਾਂਟ ਆ ਉਹ ਇੱਕ
ਹਾਂ,
ਗੁੱਲੀ। ਹਾਂ
ਤਰ੍ਹਾਂ ਦਾ। ਉਹ
ਨਾ
ਹਾਂ, ਬਾਇਓ ਪਲਾਂਟ
ਮਤਲਬ ਉਹਨੇ ਪ੍ਰੈਸ ਕਰਕੇ ਐਨ ਪਹਿਲਾਂ
ਨਾ ਠੀਕ ਹੈ।
ਬਰੀਕ। ਹਾਂ
ਕੁਤਰ ਕੇ ਫਿਰ ਪ੍ਰੈਸ ਕਰਕੇ, ਜਿਵੇਂ ਬੇਲਰ ਲੱਗੇ ਵੇ ਆ ਉਹਦੇ ਵਿੱਚ ਨੂੰ ਉਹਨੇ ਐਨਾ ਐਨਾ ਵੇਚ ਕੇ ਫੀਡ ਹੁੰਦੀ ਯਾਰ,
ਹਾਂ, ਉਹਦੇ ਉਹਦੇ ਚ ਨਿਕਲਦੀ
ਹਾਂ, ਫੀਡ ਦਾ ਕੰਮ ਆ ਬਸ।
ਫੀਡ ਦਾ ਥੋੜਾ ਬੜਾ ਸੇਲ ਵਾਲਾ ਉਹਦਾ
ਫੀਡ ਵਾਲਾ ਕੰਮ
ਹਾਂ ਬਸ ਥੋੜੇ ਹਲਕਾ ਜਿਹਾ ਬੜਾ ਬਸ।
ਉਹਦਾ ਨਹੀਂ ਕੱਢ ਦਿੰਦੀ।
ਹਾਂ, ਐਨੇ ਨਾਲ ਹੈ ਉਹਦਾ।
ਹਾਂ ਹੂੰ ਹੈ ਚੀਜ਼ ਆ ਆ ਆਪਣੇ ਏਰੀਏ ਦਾ, ਚੱਲ ਆਪਾਂ ਨੂੰ ਤਾਂ ਮੌਜ ਹੋ ਜੂਗੀ।
ਇੱਕ ਨਹੀਂ ਹੈ। ਉਹ ਜਿਹੜਾ ਲਫਾਫਾ ਲਫੂਫਾ ਏ, ਹੋਰ ਐ ਲੰਮ ਗੱਲਮ ਜਿਹਾ ਸਾਲਾ, ਇਹ ਵੀ ਤਾਂ ਭੱਠੀ ਮੈਂ ਜਲਦਾ ਪਹਿਲਾਂ ਜਾ ਕੇ, ਇਹ ਜਲਦਾ ਬੋਤਲਾਂ ਬਾਤਲਾਂ।
ਹਾਂ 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 ਜਲਦ। ਹਾਂ
ਇਹਦੀ ਜਿਹੜੀ ਪਲਾਸਟਿਕ ਤਿਆਰ ਹੁੰਦੀ ਪੈਪ, ਆਪਾਂ ਕਾਲੇ ਲਿਆਉਂਦੇ, ਮੈਂ ਫੈਕਟਰੀ ਮੈਂ ਗਿਆ ਤਾਂ ਕਾਲੇ ਪੈਪ ਆਉਂਦੇ ਜਿਹੜੇ ਪਹਿਲਾਂ, ਉਹਨਾਂ ਨੇ ਨਾ ਫੈਕਟਰੀ ਨੇ ਇਹਨਾਂ ਨੇ ਪੀਸ ਬਣਾਤੇ, ਉਹ ਸਾਲੇ ਜਲ ਕੇ ਪੀਸ ਜੇ ਬਣ ਗਏ ਜਾਂ ਹੁਣ ਪੈਪ ਤਿਆਰ ਕਰਨਾ ਵਿੱਚ ਪਾ ਦੇਣੇ, ਫੇਰ ਭੱਠੀ ਦੇ ਫੇਰ ਸਾਲਾ ਗੋਲ ਪੈਪ ਨਿਕਲਣ ਲੱਗ ਗਿਆ ਕਹਾਂ।
ਹਾਂ ਹਾਂ ਹੂੰ ਏਦਾਂ ਹੀ ਆ। ਹਾਂ ਯਾਰ ਤੂੰ ਮੇਰੀ ਗੱਲ ਸੁਣ, ਇਹ ਤੇ ਪਹਿਲਾਂ ਜਦ ਤੇ ਪਰਾਲੀਆਂ ਨਹੀਂ ਹੁੰਦੀਆਂ ਦੀਆਂ, ਤੂੜੀ ਦਾ ਰੇਟ ਕਿੰਨਾ ਰਿਹਾ?
ਇੱਕ ਨਹੀਂ ਇਹਦਾ ਕੰਮ ਪਰਾਲੀ ਦਾ। ਹਾਂ, ਹੋਰ ਹੁਣ
ਮੈਂ ਉਹੀ ਅਠਾਰਾਂ ਵੀਹ ਟਰਾਲੀਆਂ ਸ਼ੈੱਡ 'ਚ ਪਾਈਆਂ ਵੀਆਂ, ਲੱਖ ਰੁਪਏ ਦੀਆਂ ਵੇਚੀਆਂ ਤਿੰਨ ਸਾਲ ਪਹਿਲਾਂ ਹੈ।
ਐਸੋ ਕੁਝ ਵੀ ਨਹੀਂ ਘੱਟ ਹੁੰਦਾ।
ਪਿਛਲੇ ਸਾਲ ਵੇਚੀ ਚਾਲੀ ਹਜ਼ਾਰ ਦੀ ਐ, ਸੋ ਮੈਂ ਕਹਿੰਦਾ ਵੀਹ ਦੀ ਵੀ ਨਹੀਂ ਵਿਕਣੀ ਉਹ ਹੈ।
ਨਹੀਂ ਵਿਕਣੀ ਹੈਗੀ, ਨਹੀਂ ਵਿਕਣੀ।
ਕਾਹਦੇ ਕਰਕੇ ਆ? ਇਹਦੇ ਕਰਕੇ ਹੁਣ ਗੱਠਾਂ ਬਣਨ ਲੱਗ ਗਈਆਂ ਹਰੇਕ ਚੀਜ਼ ਦੀਆਂ। ਜਿੱਥੇ ਤੂੜੀ ਜਾਂਦੀ ਸੀ ਹਿਮਾਚਲ ਹਿਮੂਚਲ ਚ ਆਪਣੇ ਵੱਲ ਤੇ ਜਾਂ ਸ਼ਹਿਰਾਂ 'ਚ ਹੈ, ਉਹ ਗੱਠਾਂ ਲੈਣ ਲੱਗੇ, ਉਹ ਸਸਤੀਆਂ ਪੈਂਦੀਆਂ, ਅਗਲਾ ਕਹਿੰਦਾ ਚੱਕ ਕੇ ਮੂਹਰੇ ਰੇਹੜੀ ਖੋਲਤੀ ਹੈ, ਤੇ ਉਹਦਾ ਤੂੜੀ ਦਾ ਰੇਟ ਹੀ ਨਹੀਂ ਰਿਹਾ ਤਾਂ ਤੂੜੀ ਕਿਹੜੇ ਸਿਰ ਮਾ ਮਾਰ ਲੂੰਗਾ ਤੂੰ।
ਹਾਂ, ਹੋਰ ਹੋਰ
ਆਹ ਚੱਕਰ ਆ, ਖਤਮ ਕਰਨਾ ਚਾਰੇ ਪਾਸੇ ਨੂੰ, ਜਿੱਧਰ ਮਰਜ਼ੀ ਲਾ ਲੈ ਇਹਨਾਂ ਨੇ ਯਾਰ, ਜ਼ਿਮੀਂਦਾਰ ਨੂੰ ਖਤਮ ਕਰਨਾ ਬਸ।
ਤੂੜੀ ਦਾ ਸਭ ਤੋਂ ਚੱਕਰ ਪਿਆ ਜਿੱਧਰ ਮਾਰਿਆ ਤੂੜੀ ਦਾ ਕੁਛ ਦਾ ਪਰਦੀ ਭਾਈ ਪਰ ਰੇਟ ਘਟਦਾ, ਲੋਕਾਂ ਨੇ ਵੇਚੀ ਨਹੀਂ, ਉਹ ਵੇਚਣੇ ਕਾ ਵੀ ਵਧਣਾ ਹੀ ਨਹੀਂ, ਹੁਣ ਨਹੀਂ ਵਧਣਾ ਹੈਗਾ, ਹੁਣ ਨਹੀਂ ਵਧਣਾ ਹੈਗਾ।
ਹਾਂ ਤੂੜੀ ਦਾ ਵਧਣਾ ਹੀ ਨਹੀਂ, ਤੂੜੀ ਹਰੇਕ ਸਾਲ ਘਟਣੀ ਉਹ ਘਟਣੀ ਆ, ਹੁਣ ਤੂੜੀ ਦਾ ਰੇਟ ਥੱਲੇ ਹੀ ਜਾਣਾ ਹੈ।
ਹੋਰ ਹੁਣ ਤਾਂ ਰਹੂਗਾ ਵਾਹੀ ਰੇਟ ਇਹਦਾ।
ਹਾਂ
ਹੁਣ ਗਾਹਾਂ ਨੂੰ ਤੂੜੀ ਫੇਰ ਆ ਗਈ ਇੰਨੇ ਨੂੰ, ਹੈ ਕਿ ਨਹੀਂ?
ਉਹ ਆਹੀ ਚੀਜ਼ ਤੇ ਤਕਲੀਫਾਂ ਹੁਣ ਕਾਰਪੋਰੇਟ ਘਰਾਣਿਆਂ ਨੂੰ ਕਾਹਦੀਆਂ ਤਕਲੀਫਾਂ ਉਹਨਾਂ ਨੂੰ?
ਠੀਕ ਹੈ। ਹਾਂ,
ਉਹ ਜਿਹੜਾ ਵਰਲਡ ਬੈਂਕ ਆ ਉਹਨਾਂ ਨੂੰ ਇਹ ਤਕਲੀਫ ਆ ਵੀ ਸਾਰੀ ਦੁਨੀਆ ਦੀ ਖੇਤੀ ਆ ਨਾ ਜਿਹੜੀ, ਵੀ ਕੁਛ ਕੁ ਥੋੜੇ ਜਿਹੇ ਲੋਕਾਂ ਦੇ ਹੱਥ 'ਚ ਹੋਵੇ ਇਹ, ਵੀ ਸਮਝ ਲੈ ਜੇ ਇੰਡੀਆ ਹੈ ਪੂਰਾ, ਇੰਡੀਆ 'ਚੋਂ ਦੋ ਚਾਰ ਸੌ ਬੰਦਾ ਹੋਵੇ, ਉਹੀ ਕਾਰਪੋਰੇਟ ਘਰਾਣੇ ਜਿਹੜੇ ਜਿਕਣਾ ਕਿਸੇ ਵਾਰ ਦਸ ਦਸ ਹਜ਼ਾਰ ਕਿੱਲੋ ਜਿਕਣਾ ਬਾਹਰਲੇ ਕੰਟਰੀਆਂ 'ਚ ਹੈ, ਉਹ ਆਹੀ ਚੱਕਰ ਆ ਵੀ ਹੁਣ ਸਮਝ ਲੈ ਤੇਰੇ ਪਾਸ ਦੋ ਕਿੱਲੇ, ਕਿਸੇ ਕੋਲ ਅੱਧਾ ਕਿੱਲਾ ਹੈ, ਕੱਲ ਨੂੰ ਜਦੇ ਇਕੱਠੇ ਹੋ ਜਾਂਦੇ ਆ ਹੈ, ਇੰਨਿਆਂ ਨੂੰ ਕੰਟਰੋਲ ਕਰਨਾ ਔਖਾ ਏ।
ਹੂੰ ਹੂੰ ਆਹੋ, ਬਾਹਰਲੀਆਂ ਚੱਕਣਾ ਹੀ ਹੈ। ਹੂੰ, ਹੋਰ
ਉਹ ਜੇ ਦੋ ਚਾਰ ਸੌ ਹੋਣਗੇ ਉਹਨਾਂ ਨੂੰ ਜਿਹੋ ਜਿਹਾ ਮਰਜ਼ੀ ਕਾਨੂੰਨ ਲਾਗੂ ਕਰ ਲੈ, ਜੋ ਮਰਜ਼ੀ ਹੱਥ 'ਚ ਉਹਨਾਂ ਦੇ ਸਭ ਕੁਝ ਆ ਜਾਣਾ।
ਉੱਪਰ ਤੇ ਤੇਰੇ ਵਰਗੇ ਨੇ ਹੁਣ ਸਾਰਾ ਕੁਝ ਜ਼ਿਮੀਦਾਰ ਸਮਝ ਲੈ, ਤੈਂ ਆਪਣਾ ਬਰਸੀਨ ਬੀਜ ਲਿਆ, ਮੂਲੀਆਂ ਵੀ ਲੈ ਲਿਆ, ਸਲਗਮਾਂ ਵੀ ਲਾ ਲੀਆਂ, ਬਰਸੀਨ ਵੀ ਉੱਥੇ ਤੇਰੇ ਡੰਗਰਾਂ ਨੂੰ ਉੱਥੇ ਤੇ ਪੈ ਗਿਆ, ਤੇ ਤੂੜੀ ਵੀ ਤੈਨੂੰ ਕਣਕ ਜੋ ਮਿਲ ਗਈ, ਕਣਕ ਖਾਣ ਨੂੰ ਵੀ ਮਿਲ ਗਈ, ਵੇਚ ਵੀ ਦਿੱਤੀ, ਸਮਝਿਆ ਹੈ?
ਹੂੰ ਹੂੰ ਹੂੰ
ਨਹੀਂ ਤੂੰ ਸਾਰਾ ਚੀਜ਼ਾਂ ਮੁੱਲ ਲੈਣੀਆਂ ਏ, ਸਮਝਿਆ?
ਹੋਰ
ਆਹ ਚੀਜ਼ਾਂ ਖਤਮ ਕਰਨੇ ਨੂੰ ਫਿਰਦੇ ਆ, ਉਹ ਚੀਜ਼ਾਂ ਆਪਾਂ ਨੂੰ ਸਮਝਣੀਆਂ ਚਾਹੀਦੀਆਂ।
ਔਖਾ ਏ।
ਇਹ ਇਹ ਤਾਂ ਕਹਿੰਦਾ ਵੀ ਤੁਸੀਂ ਦਿਹਾੜੀ ਕਰੋ, ਹਰੇ ਚੀਜ਼ ਲਓ ਮੁੱਲ ਦੀ।
ਹਾਂ, ਉਹ
ਆਹੋ,
ਆਹ ਚੱਕਰ ਆ।
ਆਪਾਂ ਨੂੰ ਉਹੀ ਆਜ਼ਾਦੀ ਬਸ ਇਹਦੇ ਨਾਲ ਵੀ ਆਪਣਾ ਆਪਣੇ ਵਰਗਿਆਂ ਨੂੰ ਲੱਗਣਾ ਲੈ, ਹਰੇਕ ਚੀਜ਼ ਕਿਸ ਤਰ੍ਹਾਂ ਫੋਨ ਲੈ ਲੈ, ਜਿਹੜਾ ਮਰਜੀ ਗੱਡੀ ਲੈ ਲੈ, ਟਰੈਕਟਰ, ਜਿੰਨੇ ਵੀ ਚਾਹੇ ਪੰਜਾਹ ਲੱਖ ਦੀ ਚੀਜ਼ ਲੈ ਲੈ।
ਉਹੀ ਕੰਮ ਹੈ ਰੁਪਏ ਯਾਰ, ਬੰਨ ਲੈਣੇ ਬੰਨ ਲੈਣੇ ਐ ਨਾ, ਜਿਹੜੀ ਆਪਣੇ ਹੱਥ ਮਾ ਕੁਛ ਨਹੀਂ ਫਿਰ।
ਹਾਂ ਵੀ ਯਾਰ ਬਾਹਰਲੀਆਂ ਕੰਟਰੀ ਆਪਣੇ ਅਜੇ ਹੁਣ ਹੁਣ ਸੌਖਾ ਹੋਇਆ ਕਿਸ਼ਤਾਂ ਵਾਲਾ ਕੰਮ, ਬਾਹਰਲੀਆਂ 'ਚ ਕਿੱਦਾਂ ਏ, ਤੂੰ ਜਾ ਕੇ ਚਾਹੇ ਪੰਜ ਕਰੋੜ ਦੀ ਗੱਡੀ ਲੈ ਲਾ, ਤੇਰੇ ਕੋਲ ਕੱਖ ਨਹੀਂ ਹੈਗਾ, ਹੈ ਕਿਸ਼ਤਾਂ ਕਰ ਲਿਆ, ਬੰਨ ਲਿਆ ਬੰਦਾ।
ਵਾਹ। ਹੂੰ
ਉਹ ਚੀਜ਼ ਆ ਆਪਣੇ ਆਪਣੇ ਵਰਗਿਆਂ ਨੇ ਕਹਿਣਾ ਲੈ ਇਹ ਤਾਂ ਆਜ਼ਾਦੀ ਆ, ਇਹ ਤਾਂ ਆਪਾਂ ਜੋ ਵੀ ਕਰ ਸਕਦੇ ਆ, ਗਰੀਬ ਅਮੀਰ ਇੱਕ ਬਰਾਬਰ ਕਰਤਾ ਹੈ।
ਹੂੰ ਹੂੰ ਨਹੀਂ ਫਿਰ ਬੰਨੇ ਕਿਵੇਂ ਇਹ ਕਿੱਥੇ ਕਮਾਈ ਉਹ ਇੱਥੇ ਦਈ ਆ ਬਸ, ਜਿਹੜੀ ਦਿਹਾੜੀ ਕਮਾਉਣੀ ਹੈ।
ਹਾਂ ਬਾਈ, ਇਹਨਾਂ ਦੀਆਂ ਜਿਹੜੇ ਅੱਡੇ ਅੱਡੇ ਸਿਰ ਇਹਨਾਂ ਦੇ ਕੁੰਡੀਆਂ ਜਿਹੜੀਆਂ ਨਾ, ਇਹ ਸਾ ਯਾਰ ਇਹ ਸਰਕਾਰਾਂ ਥੋੜੀ ਚਲਾਉਂਦੀਆਂ, ਇਹ ਸਾਰੀ ਦੁਨੀਆ ਨੂੰ ਇਹ ਕਾਰਪੋਰੇਟ ਘਰਾਣੇ ਚਲਾਉਂਦੇ ਆ।
ਹੂੰ ਆਹੋ, ਫਿਰ
ਹਾਂ
ਉਹੀ ਗੱਲ ਹੈ।
ਸਰਕਾਰ ਨੂੰ ਵੀ ਉਹੀ ਚਲਾਉਣੇ।
ਹੂੰ ਸਰਕਾਰਾਂ ਨੂੰ ਵੀ ਉਹੀ, ਸਰਕਾਰ ਦੀ ਜ਼ਰੂਰਤ ਹੀ ਨਹੀਂ ਕੋਈ ਉੱਤੇ ਬਾਹਰ ਹੋ ਕੇ ਚੱਲੇ ਸਰਕਾਰ ਦੀ।
ਸਰਕਾਰ ਨੂੰ ਵੀ ਉਹੀ ਚਲਾਉਣੀ ਹੈ, ਉਹਨਾਂ ਨੇ ਚਲਾਉਣੀ ਸਰਕਾਰ।
ਇਹ ਵੀ ਇੰਡੀ ਇੰਡੀਆ ਵਾਲੇ ਵੀ ਨਹੀਂ
ਸਰਕਾਰ ਨੂੰ ਉਹ ਕਾਹਦੇ ਚਲਾਉਂਦੇ ਆ? ਦਾਰੂ ਵੰਡ ਹੁੰਦੀ ਸਲੀ, ਨਸ਼ੇ ਵੰਡ ਤੋਂ ਜਾਂ ਵੋਟਾਂ ਪੈਂਦੀਆਂ, ਉਹ ਫਿਰ ਉਹ ਉਹੀ ਪੈਸਾ ਲੱਗਣਾ ਉਹਨਾਂ ਲਈ, ਫਿਰ ਉਹਨਾਂ ਨੇ ਕੰਮ ਵੀ ਲੈਣਾ।
ਸਾਰਾ ਯਾਰ ਫੰਡ ਸਾਰਾ ਕਾਰਪੋਰੇਟ ਦਾ ਹੀ ਫੰਡ ਹੁੰਦਾ ਇਹ।
ਜਿਹੜੀ ਇਮਾਨਦਾਰੀ ਤਾਂ ਖਤਮ ਸ਼ੁਰੂ ਤੋਂ ਹੀ ਹੋ ਗਈ ਹੈ ਕਿ ਨਹੀਂ?
ਹੂੰ
ਇਮਾਨਦਾਰੀ ਤਾਂ ਖਤਮ ਹੋ ਗਈ ਫੇਰ ਆਹ
ਖਤਮ ਹੈ। ਬਾਕੀ ਬਾਈ ਸਮਝਦੇ ਨਹੀਂ ਨਾ ਲੋਕ, ਸਮਝ ਜਿੰਨੀ ਛੇਤੀ ਸਮਝ ਜਾਵੇ ਉਨੀ ਉਨਾ ਫਾਇਦਾ ਏ।
ਕਿੱਥੇ ਸਮਝਦੇ ਆ? ਉੱਥੇ ਵੀ ਜਾਇਆ ਉਹ ਬਾਅਦ ਮਾ ਰਾਸ਼ਨ ਰਾਸ਼ਨ ਰੂਸਣ ਲੈ ਜਾਓ ਇਕੱਠਾ ਕਰਕੇ ਯਾਰ।
ਹਾਂ ਹਾਂ ਆਹੋ, ਨਹੀਂ ਲੰਗਰਾਂ ਕਰਕੇ ਛੁੱਟੀ ਦਿੱਤੀ ਵੀ ਆ।
ਆ ਲੰਗਰ ਕਰਤੇ ਬਾਅਦ ਨਾ ਜਾਇਆ ਉੱਥੇ ਹਮਨੇ ਲੰਗਰ ਲੰਗਰ ਸਮਾਨ ਸਮੂਨ ਇਕੱਠਾ ਕਰਕੇ ਲੈ ਜਾਓ, ਲੰਗਰ ਚੱਲਦਾ ਹੀ ਉੱਥੇ। ਫੇਰ ਜਾਓ ਸਮਾਨ ਸਮਾਨ ਲੈ ਜਾਓ ਯਾਰ, ਬੜਾ ਬੜਾ ਇਕੱਠਾ ਕਰਕੇ, ਆਟਾ ਉਟਾ ਪਿਆ ਲੈ ਜਾਓ, ਠੀਕ ਨੀ?
ਆਹੋ ਐਂ ਕਰਾਂਗੇ ਹਨਾ। ਹਾਂ
ਚੀਨੀ ਚੂਨੀ ਦਾਲਾਂ ਦੂਲਾਂ ਅਸੀਂ ਲੈ ਜਾਓ ਉੱਥੇ ਲੰਗਰਾਂ 'ਚ ਦੇ ਦਿਓ ਜਾ ਕੇ।
ਆਹੋ, ਨਹੀਂ ਨਹੀਂ ਆਪਣਾ ਵੀ ਲਾ ਲਵੇ ਕਿਆ ਏ।
ਚੱਲ ਆਪਣਾ ਲਾਲ ਵਿੱਚ ਇਹ
ਉੱਥੇ ਤਾਂ ਆਏ ਆ, ਉਰੇ ਜਿੱਕਣਾ ਸਭਾ ਤੇ ਭੀੜ ਪੈ ਜਾਂਦੀ ਹੈ, ਕੰਟਰੋਲ ਉੱਥੇ ਘੱਟ ਬੰਦੇ ਨਾਲ ਵੀ ਸਰ ਜਾਣਾ
ਆਪਣਾ ਨਾਲ
ਹੋਰ ਕਿਆ, ਹੋਰ ਕਿਆ।
ਸੇਵਾਦਾਰ ਨਾਲ ਉੱਥੇ, ਕਿਉਂਕਿ ਲੰਗਰ ਜ਼ਿਆਦਾ ਆਉਂਦੇ, ਮਿੱਠਾ ਮਿੱਠਾ ਕੰਮ ਚੱਲਦਾ ਏ
ਹੂੰ ਹੂੰ ਜਾਇਓ ਫਿਰ।
ਉੱਥੇ, ਉਹਨਾਂ ਜ਼ਿਆਦਾ ਲੋੜ ਨਹੀਂ ਪੈਣਾ।
ਹੂੰ ਚਾਹੇ ਲਓ ਨਾ ਲੰਗਰਾਂ 'ਚ ਪਜਾ ਦੋ ਤਾਂ ਵੀ ਕੁਝ ਨਹੀਂ, ਇੱਕੇ ਗੱਲ ਹੈ, ਉਹਨਾਂ ਲੰਗਰਾਂ 'ਚ ਸਮਾਨ ਵੰਡ ਕੇ ਦੇ ਦਿਓ, ਇਕੱਠਾ ਕਰ ਲਿਓ ਕਿਤੇ।
ਚੱਲ ਦੇਖਦੇ ਆ, ਕਰਦੇ ਹਾਂ ਉਹ ਇਹ ਵੀ ਗੱਲ ਇੱਕੇ ਗੱਲ ਆ। ਆ ਆ ਪੱਤੀ ਬਾਅਦ ਚ ਲਵਾਈ ਆ ਬੇਟ ਨੂੰ,
ਆਹ ਬਾਅਦ ਮੈਂ ਲਵਾਈ ਵੇ ਖੁੱਲ ਜਾਂਦੇ ਤੇ ਇਹ ਆਹ ਨਾ ਨਾਟ ਟੁੱਟ ਜਾਂਦਾ ਥੱਲੇ ਵਾਲਾ,
ਇਹ ਝੋਲ ਜੀ ਮਾਰਦੇ ਤੇ ਮਾਮੜੇ, ਹਾਂ ਹਲਕੀ ਹਲਕੀ ਜੀ ਮਾ।
ਆਏ ਹੈ ਜੰਪ ਕਰਦੇ ਤੇ
ਹਾਂ
ਯਾਰ ਜੰਪ ਕਰਦਾ ਨਾ ਇਹ,
ਜਾਂ ਵੱਜਦਾ ਹੁਣ।
ਬਹੁਤ ਇੰਨਾ ਕੁ ਤਾਂ ਫਲਟ ਬਸ।
ਇਹਦੇ ਥੱਲੇ ਦੋ ਨਟ ਆ ਆਪਣੇ, ਆ ਨਾਟਾ ਦੇਖ ਥੱਲੇ ਦੋ, ਇਹ ਨਾਟ ਟੁੱਟ ਜਾਂਦਾ ਤਾਂ ਆਹ ਆਹਾ ਆਹਾ ਹਾਂ ਨਾ ਨਾ ਦੋ ਨਟ ਤੇ ਇੱਕ ਨਟ ਟੁੱਟ ਜਾਣਾ, ਜੇ ਕਦੇ ਦੂਆ ਕਦੇ ਦੂਆ।
ਅੱਛਾ ਇੱਕ ਨਟ ਤਾਂ ਪਹਿਲਾਂ
ਫਿਰ ਇਹ ਪੱਤੀ ਇਹ ਨਾ ਐ ਮਾੜੇ ਮੋਟੇ ਚੱਲਦੇ ਤੇ ਇੱਧਰ ਉੱਧਰ ਨੂੰ, ਹੁਣ ਇਹ ਨਾ ਪੱਤੀਆਂ ਨੇ ਰੋਕ ਤੇ ਨਵੇਂ ਨੂੰ ਵੀ ਆਉਣ ਲੱਗੀ ਪੱਤੀ।
ਆਹੋ ਦਮ ਲੰਦੇ ਤੇ। ਅੱਛਾ
ਇਹ ਕਿਹਾ ਯੂਰੀਆ ਬਣਾ ਰਿਹਾ ਮੋਟੀ ਪਵਾਤੀ ਹੁਣ ਇਹਨੂੰ।
ਹੁਣ ਜਾਂ ਜਾਂ ਕੰਪਲੇਂਟ ਜਾਂਦੀ ਹੋਣੀ ਉਹਨਾਂ ਕੋਲ ਵੀ ਏਦਾਂ, ਉਹ ਫਿਰ ਦੇਣ ਲੱਗ ਗਏ।
ਹਾਂ ਉਹ ਲੱਗ ਗਏ ਨਵੇਂ ਨੂੰ, ਅਸੀਂ ਦੇਖਿਆ ਨਵੇਂ ਨੂੰ ਆਉਣ ਲੱਗ ਗਈ ਇਹ ਪੱਤੀ। ਫਿਰ ਅਸੀਂ ਤਾਂ ਹੁਣ ਮੋਟੀ ਲਵਾਤੀ, ਮੈਂ ਮੋਟੀ ਲਵਾ ਦੇ ਪਰਾਂ ਪਤਲੀ ਨਾਲੋਂ।
ਨਹੀਂ ਸਹਿਣਾ ਤਾਂ ਹੈ ਨਹੀਂ ਤਾਂ ਜੇ ਪਤਲੀ ਲਾਂ ਦਸ ਪਤਲੀ ਥੋੜੀ ਸਹਿਣਾ ਤਾਂ ਹੈ ਨਹੀਂ ਸਹਿਣਾ
ਹਾਂ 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 ਆ ਹੁਣ ਮੋਟੀ ਹੈ ਨਾਲੇ ਜੇ ਆਪਾਂ ਹੁਣ ਪੌਜੀ
ਦੁੱਲਿਆ ਨੇ ਦੇਖ ਲਾ ਹੱਥ ਹੱਥ ਕੇ ਬਣਾਤੀ ਬਣੇ, ਆਹ ਪ੍ਰੈਸ ਪ੍ਰੈਸ ਦੇ ਲੱਗੇ ਬਣੇ ਹੱਥ ਕੇ।
ਹੈ।
ਹੱਥ ਨਾਲ।
ਆ ਪੱਤੀ ਹੱਥ ਨਾਲੇ ਬਣਾਈ ਆ ਇਹ।
ਪ੍ਰੈਸ ਦੇਖ ਲਾ ਥੋੜੇ ਯਾਰ, ਥੋੜੇ ਯਾਰ, ਥੋੜਾ ਰਸਾਣੀ ਲੈ ਕੇ ਯਾਰ ਦੋਹਾਂ ਨੇ
ਅੱਛਾ, ਘਰ ਮਾਰ ਮਾਰ ਕੇ ਮਤਲਬ ਉਹਦੇ ਕਰੀ ਵੀ।
ਉਹਨੇ ਲੋਹਾ ਬਣਾਤੀ ਆ ਨਾ ਜਿਹੜੀ ਆਹ ਆ ਮਨੇ ਦੇਖ ਹੁਣ ਅੱਜ ਅੱਗੇ ਉਰੇ ਆ।
ਥੋੜਾ ਸਾਣੀ ਲੈ ਕੇ ਆਇਆ ਨਾ, ਦੇਖ ਲੈ ਦੋਹਾਂ ਪਾਸੇ ਇੱਕੋ ਜਿਹੇ।
ਹੂੰ
ਆਹ ਦੇਖ, ਇੰਨਾ ਕੰਡਾ ਇੱਧਰ ਫਸਿਆ ਪਿਆ ਨਾ ਅੱਜ, ਆਹ ਇੰਨਾ ਹੇਠਾਂ ਫਸਿਆ ਵਾ ਹੋਊਗਾ।
ਹੂੰ
ਤੇ ਨਾ ਹੁਣ ਦੇਖ ਹੁਣ ਇਹਨੂੰ ਇਹ ਇਹ ਤੇਰਾ ਇੱਥੇ ਟੋਸ਼ਨ ਪੈਂਦਾ ਹੈ ਤਾਂ ਰਿਸਕ ਵਾਲਾ ਹੀ ਕੰਮ ਤਾਂ। ਹੁਣ ਆਹ ਨਟਾਂ 'ਚ ਕਾਸ ਹੋ ਗਈ, ਹੋਰ ਦੋ ਦੋ ਨਟ ਪੈ ਗਏ, ਦੋ ਦੋ ਨਟ ਪੈ ਗਏ, ਪੂਰੀ ਮਜ਼ਬੂਤੀ ਬਣ ਗਈ ਜੇ ਟੋਸ਼ਨ ਵੀ ਪੈਂਦਾ ਹਨਾ।
ਹੂੰ
ਗਾਹਾਂ ਨਟ ਬਥੇਰੇ ਇਹਦੇ।
ਕਹਿੰਦੇ ਨਹੀਂ, ਕਹਿੰਦੇ ਜੇ ਲੋਹਾ ਗਰਮ ਹੁੰਦਾ ਏ, ਤਖਾਨ ਠੰਡਾ ਹੁੰਦਾ ਏ, ਤਾਂ ਉਹਦੇ ਵਿੱਚ ਸੱਟ ਮਾਰ ਕੇ ਜਿੱਧਰ ਮਰਜ਼ੀ ਨੂੰ ਢਾਲ ਲੈਂਦਾ।
ਹਾਂ ਹਾਂ ਹਾਂ
ਜੇ ਤਖਾਨ ਹੋ ਜਾਵੇ ਗਰਮ, ਲੋਹਾ ਠੰਡਾ ਹੋ ਜਾਵੇ, ਜ਼ੋਰ ਲਾ ਲਵੇ, ਹਿੱਲਣਾ ਨਹੀਂ ਉਹਨੇ।
ਹਾਂ, ਇਹ ਕਹਿੰਦਾ ਨੇੜੇ ਹੀ ਲੱਗਦਾ ਤਾਂ ਇਹ ਨਹੀਂ ਲੱਗਣੇ ਲੱਗਣਾ ਤਾਂ ਹੈਗਾ।
ਹਾਂ, ਆਹ ਚੱਕਰ ਆ ਵੀ ਜੇ ਠੰਡਾ ਹੋ ਕੇ ਚੱਲੇ ਬੰਦਾ ਤਾਂ ਸਭ ਕੁਝ ਹੋ ਜਾਂਦਾ। ਆਹ ਪਤਾ ਹੈ,
ਹਾਂ, ਹੁਣ ਹੁਣ ਮਜ਼ਬੂਤੀ ਹੋ ਗਈ ਜੀ ਐਨ।
ਆਪਾਂ ਜ਼ੋਰ ਲਾ ਲਈ, ਆਪਾਂ ਤੇ ਬਣਨਾ ਹੀ ਨਹੀਂ।
ਲੈ ਕਿੱਥੇ ਬਾਈ, ਹੁਣ ਠੀਕ ਹੈ ਐਨ ਐਨ ਵਧੀਆ।
ਜਿਸਕਾ ਕੰਮ ਉਸੀ ਕੋ ਸਾਜੇ।
ਬਾਕੀ ਦੂਜੀ ਗੱਲ ਬਾਈ, ਤਿਆਰੀ ਆ ਫਤਿਹਗੜ੍ਹ ਸਾਹਿਬ ਜਾਣ ਦੀ।
ਹਾਂ ਚਲੋ ਜਾਓ ਜਾਓ।
ਉਹ ਉਹ ਲਾਤਾ ਉਹਦੇ ਤੇ ਪੱਲੜ
ਇੱਕ ਤਾਂ ਲਾਤਾ,
ਉਹਦੇ ਤੇ ਲਾਤਾ,
ਲਵਪ੍ਰੀਤ ਵਾਲੇ ਤੇ
ਇੱਕ ਦਾ ਲਾਤਾ,
ਇੱਕ ਤੇ ਲਾਤਾ।
ਇੱਕ ਪਰੇ ਲਾਉਣਾ ਫਿਰ,
ਹਾਂ, ਇਹਦੇ ਪਰ ਆਪਾਂ ਬੈਡ
ਇੱਕ ਪਰੇ ਲਾਉਣੇ ਪਰ ਤਰਪਾਲ ਰੱਖ ਲੋ।
ਇਹਦੇ ਤਾਂ ਸਮਾਨ ਜਾਣਾ
ਕਾਗਜ਼ ਹੈਗਾ, ਜੇ ਮੀਂਹ ਨਹੀਂ ਹੋਈ ਕਾਗਜ਼ ਪਾ ਦਿਓ।
ਬ੍ਰੈਡ ਬਰੋਡੀ ਦੇ ਪਰ ਸਮਾਨ ਹੀ ਲੋਡ ਕਰਨਾ, ਉਹ
ਉਹਦੇ ਤਰਪਾਲ ਦੇ ਥੱਲੇ ਨਹੀਂ ਕਾਗਜ਼ ਪਾਇਆ।
ਸਭ ਕੋ ਉਹਦਾ ਪੂਰਾ ਬੰਦੋਬਸਤ ਕਰਿਆ ਵਾ ਉਹਦਾ ਤਾਂ ਯਾਰ, ਉਹਦੇ ਵੀ ਇਹਦੀ ਕਣੀ ਨਹੀਂ ਜਾ ਸਕਦੀ।
ਉਹਦਾ ਲਾ ਕਰਤਾ ਉਹ ਟਾਈਮ ਬਾਅਦ ਉਹਦੇ ਹੇਠਾਂ ਰੱਖਣਾ।
ਹੁਣ ਤਾਂ ਮੌਸਮ ਵੀ ਮਤਲਬ ਦੀ ਮੀਂਹ
ਠੀਕ ਹੈ ਮੌਸਮ।
ਠੀਕ ਆ ਮੌਸਮ ਹੁਣ ਤਾਂ,
ਪਿਆ ਵੀ ਨਹੀਂ, ਮੀਂਹ ਹੋਰ ਪਾਸੇ ਪੈ ਲਿਆ ਨਾ ਖੁੱਲ ਕੇ।
ਆਇਆ ਤਰਪਾਲ ਰੱਖ ਲਈ ਇੱਕ ਵਿੱਚ ਹੋਰ ਬੜੀ,
ਇੱਕ ਐਕਸਟਰਾ ਰੱਖ ਲਈ, ਲੋਡ ਪਈ ਤਾਂ ਲਾ ਲਾਂਗੇ ਇਹ ਟਰਾਲਿਆਂ ਨੂੰ ਜੇ
ਹੋਰ ਕੀ, ਇੱਕ ਅੱਧੀ ਹੋਰ ਲੈ ਲਿਓ, ਇੱਕ ਅੱਧੀ
ਸਮਾਨ ਸਮੂਨ ਦੀ ਉਹ
ਲੋਡ ਹੋਈ।
ਹੋਰ ਲੈ ਲਿਓ ਕੋਲ।
ਟੈਨਸ਼ਨ ਹੁੰਦੀ ਆ, ਬਾਕੀ ਰਹਿਣ ਸਹਿਣ ਦਾ ਤਾਂ ਆਪਣਾ ਪ੍ਰਬੰਧ ਹੈਗਾ ਉੱਥੇ।
ਬਾਕੀ ਦੇਖਦੇ ਆ ਬਾਈ।
ਆਹ ਕਿਆ ਬਣਦਾ ਭਾਈ।
ਦੇਖਦੇ ਬਾਈ, ਬਾਕੀ ਲੈ ਆਈਏ ਸਮਾਨ।
ਹੁਣ ਪਹਿਲਾਂ ਆਪਾਂ ਬ੍ਰੈਡ ਕਰਾਂਗੇ ਲੋਡ, ਉਹਤੇ ਬਾਅਦ ਦਿਖਾਉਣਾ ਤੁਹਾਨੂੰ।
ਵਿੱਕੀ ਤੇ ਬਿੰਦਰ ਨੂੰ
ਲੋ ਬਾਈ, ਆਪਾਂ ਪਹੁੰਚ ਗਏ ਮੰਡੀ
ਬਾਈ ਨੂੰ ਕਰਾਂ
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਤੇ ਬਈ ਆਪਾਂ ਨੇ ਬਹੁਤ ਹੀ ਔਖੀ ਠੂਸ ਠੂਸ ਕੇ ਆਪ ਲੋਡ ਲੋਡ ਕਰ ਲਿਆ। ਟਰਾਲਾ ਆਪਾਂ ਲੈ ਕੇ ਨਹੀਂ ਆਏ ਤੇ ਕੋਈ ਆਪਾਂ ਕੰਮ ਜਾਣਾ ਬਾਜ਼ਾਰ 'ਚ ਹੋਰ ਵੀ ਡਿਸਪੋਜ਼ਲ ਲੈਣਾ, ਕਰਿਆਨਾ ਲੈਣਾ, ਤਾਂ ਕਿ ਵੀ ਟਰਾਲਾ ਲੱਤਾ ਸੀ ਜੇ ਗੱਡੀ 'ਚ ਆ ਗਏ
ਆਹੋ, ਇਹਦੇ ਪਰ ਸਰ ਜਾਣਾ ਬਸ। ਫਿਰ ਆਏ ਆ, ਫਿਰ ਬੰਦੇ ਉੱਧਰ ਗਏ ਵੇ ਆ ਦੂਏ ਲੈਣ ਬ੍ਰੈਡ ਬਰੂਡ
ਉਹ ਲੈਣਗੇ ਬ੍ਰੈਡ ਦਾ ਸੀ ਬੰਦੇ ਵੀ ਮੂੰਹ ਘੱਟ ਤੇ। ਬਾਕੀ ਬਈ ਲੋਡ ਕਰਾਤਾ ਆਪਾਂ ਨੇ ਪਿੰਡ ਤਾਰਨ ਜਾ ਕੇ।
ਹੈ। ਬਾਈ ਇੱਕ ਖਾਲੀ ਲਿਫਾਫਾ ਲੈ ਜੀ, ਕੋਈ ਪੜਦਾ ਹੋਇਆ ਨਾ ਵਿੱਚ ਗਿਰ ਗਿਆ ਫੁੱਲ, ਉਹ ਚ ਪਾ ਲਿਓ।
ਮੈਂ ਕੋਈ ਲੋੜ ਹੀ ਨਹੀਂ।
ਉਹ ਉਹਦੇ ਚਾਚੇ ਉਹ ਵਿੱਚ ਮੁਰੇ ਪਟੇ ਪਏ ਆ ਨਾ।
ਚੱਲ ਇੱਕ ਲੈ ਲਿਓ ਯਾਰ ਵੀਰੇ,
ਤੇ ਹੁਣ ਲੰਦੇ ਆਪਾਂ ਜਾ ਕੇ ਕਰਿਆਨਾ,
ਹੈਂ, ਕਰਿਆਨਾ ਤੇ ਇੰਨੇ ਆ।
ਇੱਕ ਲਫਾਫਾ ਖਾਲੀ ਨਹੀਂ ਵੀਰੇ ਇੱਕ
ਫਿਰ ਡਿਸਪੋਜ਼ਲ
ਲੈਣਾ ਕਿੱਥੇ ਦੇ ਕਰਿਆਨਾ ਯਾਰ ਤੋਂ?
ਬਾਜ਼ਾਰ ਚੋਂ।
ਕਿਆ ਕਹਿਣਾ।
ਬਾਕੀ ਸਾਡੇ ਵਿਚਕਾਰ ਕਾਲਾ ਹੀ ਪੁੱਜਿਆ ਹੋਇਆ, ਅਮਨਾ ਵੀ ਹੈ ਤੇ ਸਾਹਿਬਜੋਤ ਵੀ ਹੈ।
ਸਤਿ ਸ਼੍ਰੀ ਅਕਾਲ ਬਾਈ ਜੀ।
ਤਿੰਨ ਇਹ ਸੇਵਾਦਾਰ ਭਰਾ ਸਾਡੇ ਨਾਲ ਪੂਰਾ ਸਹਿਯੋਗ ਕਰ ਰਹੇ ਨੇ।
ਬੰਦਾ ਹੋਣਾ ਉਰੇ।
ਬਾਕੀ ਬਈ ਇਹਨਾਂ ਦਾ ਬਹੁਤ ਫਾਇਦਾ, ਸਾਡੇ ਜਾਣਕਾਰ ਆ, ਬਾਪੂ ਵੀ ਉਰੀ ਸਬਜ਼ੀ ਲਈ ਕਰਦਾ ਤਾਂ ਉਹਦੇ ਕਰਕੇ ਦੇਖ ਲਾ ਸਮਾਨ ਸਾਰਾ ਪਾ ਕੇ ਰੱਖਿਆ ਹੋਇਆ।
ਉਹ ਪੁਰਾਣੀ ਪਛਾਣ ਜਿਹੜਾ ਅਸੀਂ ਗੋਭੀ ਗੋਭੀ ਲਿਆ ਕਰਦੇ ਤੇ ਜਦ ਜੱਦੀ ਪਛਾਣ ਬਣੀ ਜਿੱਦਾਂ ਜਿੱਦਾਂ ਸਾਨੂੰ ਘੱਟ ਪਿਆ ਜਦ ਜੱਦੇ ਜਾਣਦੇ
ਗੋਭੀ ਦੀ ਹਾਂ ਜੱਦੀ ਬਣੀ ਵੀ ਇੱਕ ਲੋਕਲ ਆਪਣੇ ਜਿੱਦਾਂ ਚ ਕੰਮ ਛੱਡਿਆ।
ਹਾਂ।
ਠੀਕ ਹੈ ਠੀਕ ਹੈ। ਫਿਰ ਭਿੰਡੀ ਵੀ ਉਰੀ ਵੇਚਦੇ ਤੇ।
ਬਾਪੂ ਦਾ ਕੰਮ ਵਧੀਆ ਤਾ, ਬਾਪੂ ਸ਼ਾਮ ਛੱਡ ਦਿੰਦਾ, ਆਪੇ ਵੇਚ ਦਿੰਦਾ ਇਹ।
ਹਾਂ
ਅਸੀਂ ਸਾਰੇ ਤੱਕ ਬੈਠੇ ਰਹਿੰਦੇ, ਸਾਨੂੰ ਪਤਾ ਇੰਨਾ ਕੌਣ ਨਹੀਂ ਥਾ।
ਹਾਂ, ਪਤਾ ਹੀ ਨਹੀਂ, ਭੇਜਦੇ ਨਹੀਂ ਤਾਂ।
ਹੁਣ ਹੌਲੀ ਭੇਤ ਪੈ ਗਿਆ ਵੀ ਸ਼ਰਤ ਹੀ ਲਾਉਣੀ।
ਨਹੀਂ ਮੈਂ ਤਾਂ ਵੀਰੇ ਉਰੇ ਮੈਂ ਤਾਂ ਸੀ ਵਿੱਕੀ ਬਾਰੇ
ਸਹੀ ਗੱਲ।
ਚਲੋ ਬਾਈ ਠੀਕ ਆ, ਤੁਹਾਨੂੰ ਗਾਹਾਂ ਦਿਖਾਉਣਾ ਹੁਣ ਜਾ ਕੇ ਕਰਿਆਨੇ ਤੇ।
ਪੁੱਛਣਾ ਦਾ ਕਿਹੜਾ ਵਿੱਕੀ ਹੈ ਨਹੀਂ, ਫੋਨ ਨਹੀਂ ਚੱਕਦਾ ਤਾਂ।
ਉਹ ਜੀ ਰੋਪੜ ਹੁਣ ਪਹੁੰਚ ਗਏ ਆਪਾਂ ਕਰਿਆਨੇ ਵਾਲੇ ਕੋਲ ਤੇ ਸਮਾਨ ਸਮੂਨ ਜੀ ਰੱਖ ਸਾਰਾ ਲੈ ਕੇ ਆਪਾਂ ਨੇ। ਦਾਨ ਬਾਬਾ ਜੀ ਦੀ ਪੂਰੀ ਉਹ ਆਪਣੇ ਪਰ ਹੋਵਾ ਆਸ਼ੀਰਵਾਦ ਦਾਨ ਬਾਬਾ ਜੀ ਦਾ।
ਦੀ ਰੋਡ ਪਰ ਚੱਲਣੀ ਆ ਲੱਗਦਾ ਛਿੱਲ ਛੁੱਲ ਲੈਣੀ ਉਹ ਚੰਗਾ।
ਤੇ ਬਾਈ
ਸਤਿ ਸ੍ਰੀ ਅਕਾਲ ਜੀ।
ਡਿਸਪੋਜ਼ਲ ਆ ਗਿਆ ਸਾਰਾ।
ਸਾਰਾ ਰੈਡੀ ਆ ਬਾਈ ਆਪਣਾ। ਵਾ ਗੁਰਦੁਆਰੇ ਦੇ ਭਾਂਡੇ ਰਹਿ ਗਏ।
ਭਾਂਡੇ ਰਹਿ ਗਏ ਉਧਰ।
ਤੇ ਜਿਹੜਾ ਆਪਣੇ ਘਰਾਂ ਮੇਰੇ ਸਮਾਨ ਪਿਆ ਏ, ਸਿਲੰਡਰ ਤੇ ਮੇਜ਼, ਸਿਲੰਡਰ ਤੇ ਜਿੰਨਾ ਕੁ ਆਪਣਾ ਉਤਨਾ ਸਮਾਨ ਬਚਿਆ ਉਹ ਗਲਾਸ ਤੇ ਉਹ ਘਰੇ ਪਿਆ ਏ।
ਬ੍ਰੈਡ ਵੀ ਆ ਗਲਾਸ ਗਲੂਸ, ਹਾਂ ਗਲਾਸ ਗਲੂਸ ਪਏ ਪੁਰਾਣੇ ਉਹ ਵਾਲੇ ਹਾਂ ਹਾਂ ਹਾਂ
ਬਾਕੀ ਗੁਰਦੁਆਰਾ ਸਾਹਿਬ ਤੇ ਆਪਾਂ ਨੇ ਉਹ ਚੱਕਣੀ, ਬੇਲ ਚੱਕਣੀ ਆ।
ਦੋ ਕਿਟਨੇ
ਬਾਕੀ ਸਮਾਨ ਰੈਡੀ ਆ।
ਉਹ ਬ੍ਰੈਡ ਵੀ ਆ ਗਏ ਬਾਈ, ਬ੍ਰੈਡ ਟਰਾਲੀ
ਦੋ ਕਿਟਨੇ ਉਹਦੇ ਪਈਆਂ ਲੈ
ਆ ਪਿਆ ਏ ਡਿਸਪੋਜ਼ਲ।
ਪੰਦਰਾਂ ਕਿਟਨੇ ਪਈਆਂ ਲੈ ਲਿਓ ਦੋ।
ਆਹ ਡਿਸਪੋਜ਼ਲ ਐਂ ਕਰਾਂਗੇ, ਆਹ ਬ੍ਰੈਡ ਵਾਲੇ ਤੇ ਚੜਾ ਦਾਂਗੇ ਇਹਨੂੰ ਸਾਰਾ, ਹਨਾ?
ਹਾਂ ਹਾਂ, ਸਾਰਾ ਉੱਪਰ।
ਉਹ ਚ ਭਾਂਡੇ ਹੋ ਜੂਗੇ, ਉਹ ਚ ਭਾਂਡੇ ਤੇ ਮੇਜ਼ ਹੋ ਜੂਗੇ ਦੂਜੇ ਚ।
ਡਿਸਪੋਜ਼ਲ ਕਰਿਆ ਨਾ ਹਰਾ ਮੋਰੇ, ਭਾਂਡੇ, ਮੇਜ਼, ਇੱਕ ਟੈਂਕੀ।
ਹਾਂ, ਦੁੱਧ ਵਾਲੀ।
ਠੀਕ ਆ।
ਤੇ ਮੇਰੀ ਗੱਲ ਸੁਣ
ਜਿਹੜੇ ਇਹਨੂੰ ਪੈਣੀ ਤਰਪਾਲ।
ਓਏ, ਗ- ਗੱਦੇ ਕਿੰਨੇ ਲਈਏ? ਗੱਦੇ ਰਜਾਈਆਂ ਵੀ ਚੱਕਣੇ ਪੈਣੇ ਉਹਦੇ ਗਿੰਦੇ ਦੇ।
ਗੱਦੇ ਦੇਖ ਜਗ੍ਹਾ ਹਿਸਾਬ ਨਾਲ ਗੱਦੇ ਪਰ ਐਕਸਟਰਾ ਰੱਖਣੇ ਬਣੇ, ਐਕਸਟਰਾ ਐਕਸਟਰਾ ਗੱਦੇ ਰੱਖਣੇ ਬਣੇ।
ਵੀਹ ਵੀਹ ਲੈ ਲਈਏ ਗੱਦੇ, ਵੀਹ ਪੱਚੀ ਕੋਈ ਚੱਕਰ ਨਹੀਂ, ਤੀਹ ਲੈ ਲਓ ਚਾਹੇ ਯਾਰ।
ਹਾਂ, ਵੀਹ ਵੀਹ ਬੰਦੇ ਵੀਹ ਵੀਹ, ਹਾਂ ਲੈ ਲਓ, ਕਿਉਂਕਿ ਆਪਾਂ ਨਾ ਉੱਥੇ ਲੋੜ ਬਣੀ ਗੱਦਿਆਂ ਦੀ ਨਾ
ਹਾਂ, ਉੱਤੇ ਉਹਦਾ ਮ- ਕਿਉਂਕਿ ਹਾਲ ਵਾਲਿਆਂ ਕੋਲੋਂ ਪੰਜ ਸੱਤੇ ਆ, ਉਹ ਕਿਹਾ ਤਾਂ ਉਹਨੇ।
ਨਾ ਲੈ ਲਓ ਗੱਦੇ ਦਾ ਯਾਰ, ਪੱਚੀ ਲੈ ਲਓ ਬਹੁਤ।
ਪੱਚੀ ਲੈ ਲਈਏ, ਪੱਚੀ ਗੱਦੇ ਬਹੁਤ, ਪੱਚੀ ਗੱਦੇ ਤੇ ਰਜਾਈਆਂ। ਬਾਕੀ ਕੰਬਲ ਆਪ ਵੀ ਚੱਕ ਲੈਣੇ ਸਾਹਿਬ ਨੇ ਆਪਣੇ, ਤੇ ਰਜਾਈਆਂ ਲੈ ਵੀ ਲਈਏ ਰਜਾਈਆਂ, ਕਈਆਂ ਵਾਰ ਨਹੀਂ ਮਿਲਦੇ ਕੋਈ ਉੱਥੇ ਸੇਵਾਦਾਰ ਆਏ ਨੇ।
ਨਾ ਕੰਬਲ ਆਪ ਹੀ ਚੱਕਣੇ ਦੇ ਕਿਦੋਂ ਤੋਂ ਯਾਰ, ਕੋਈ ਸਿੱਧੇ ਆਉਣੇ ਸ਼ਾਮ ਨੂੰ ਨਾ ਬਹੁੰਦੇ ਰਹਿ ਗਏ।
ਹਾਂ, ਰਜਾਈਆਂ ਵੀਹ ਲੈ ਲੈਂਦੇ ਆ, ਪੱਚੀ
ਹਾਂ
ਜਾਣਾ ਕਦ ਅੱਜ?
ਉਹ ਲੈ ਲੈਂਦੇ ਨੇ।
ਅੱਜ ਜਾਣਾ ਜੱਗੇ ਨੇ।
ਹਾਂ ਹਾਂ, ਸਾਰੇ ਹੀ ਜਾਉਂਗੇ
ਬਸ ਚੱਲੇ ਘੰਟੇ ਦੋ ਘੰਟੇ ਤੱਕ। ਅਸਮਾਨ 'ਤੇ ਲੋਡ ਕਰਨਾ ਹੁਣ ਬੇਲ, ਗੁਰਦੁਆਰੇ ਬੇਲ ਲੋਡ ਕਰਨੀ ਆਪਾਂ ਨੇ, ਇੱਕ ਟੈਂਕੀ ਕਾ ਲੋਡ ਬਹੁਤ ਜਿੱਥੇ।
ਹੈ। ਚਲ ਆਇਆ ਹੋਇਆ ਹਿੰਮਤ ਮਾਰ ਕੇ ਘਰ ਨੂੰ ਨਾ ਉਹ ਕਰੀਏ ਯਾਰ, ਹੁਣ ਤਾਂ ਆਪਾਂ ਟਾਈਮ ਕੁਛ ਨਹੀਂ ਬਚਿਆ ਹੈ।
ਚਲੋ ਚਲੋ ਚਲੋ।
ਸੁੱਖੀ ਵੀ ਛੁੱਟੀ ਲੈ ਆਇਆ ਫਿਰ।
ਬੰਦੇ ਨੂੰ ਡੀਕ ਰਹੇ ਆ।
ਹੈਂ
ਹੋਰ।
ਦੇਖ ਇੱਧਰ ਪੰਜ ਵਜੇ ਦਾ ਟਾਈਮ ਹੈ ਇਹਨਾਂ ਦਾ ਜਾਣੇ ਦਾ।
ਹਾਂ,
ਟਾਈਮ ਕਿੰਨਾ ਹੋ ਗਿਆ?
ਚਾਰ ਤਿੰਨ ਹੋ ਗਏ, ਨੌ ਮਿੰਟ ਹੋ ਗਏ।
ਚਾਰ ਵੱਜ ਕੇ ਨੌ ਮਿੰਟ ਹੋ ਗਏ। ਪੰਜ ਵਜੇ ਤੁਸੀਂ ਸਮਾਨ ਲੱਦ ਲਓਗੇ? ਮੈਨੂੰ ਐਂ ਦੱਸੋ ਪਹਿਲਾਂ।
ਉਹ ਯਾਰ ਅਸੀਂ ਤਾਂ ਅੱਠ ਵਜੇ ਤੱਕ ਤੁਰ ਹੋਣਾ, ਤੈਨੂੰ ਦੱਸਤਾ ਮੈਂ ਉਰੇ।
ਲੈ ਉਹ ਯਾਰ
ਹਾਂ, ਸੁੱਖੀ ਨਾ ਇਦਾਂ ਪਰਨੇ ਆਇਆ ਵਾ।
ਉਈਓ ਬਾਦਰ ਵਰਦੀਆਂ ਪੋਇਆ ਭਈਆ।
ਤੇ ਤੀਵੀਂ।
ਟਾਈਮ ਦਾ ਜਿਹੜਾ ਬੰਦਾ ਟਾਈਮ ਦਾ ਪੱਕਾ ਪੱਕਾ ਹੋਣਾ ਚਾਹੀਦਾ
ਸਮਾਨ ਹਲੇ ਲੱਦਣੇ ਗੁਰੂ
ਮੈਂ ਤਾਂ ਆਪਣਾ ਬੈਗ ਵੀ ਪੈਕ ਕਰਕੇ ਰੱਖਤਾ।
ਨਾ।
ਗੁਰਦੁਆਰੇ ਚੋਂ ਸਮਾਨ, ਗੁਰਦੁਆਰੇ ਚੋਂ ਸਮਾਨ ਰੱਖ ਹੋਣਾ ਹਲੇ,
ਠੀਕ ਆ ਗੱਲ।
ਹਾਂ,
ਭਾਂਡੇ ਚੱਕਣੇ ਆ ਹਲੇ, ਹਲੇ ਡਿਸਪੋਜ਼ਲ ਲੱਦ ਹੋਣਾ ਏ।
ਇਹ ਕੰਮ ਨਾ, ਮੇਰੀ ਗੱਲ ਸੁਣ ਲੈ, ਦੁਪਹਿਰ ਨੂੰ ਚਾਹੀਦਾ ਤਾਂ ਆਪਾਂ ਨੂੰ
ਅਸੀਂ ਬ੍ਰੈਡ ਔਰ ਸਬਜ਼ੀਆਂ ਤਾਂ ਲੱਦ ਲੀਆਂ।
ਤੇ ਜੱਦੇ ਕਿੱਥੇ ਆ ਹੁਣ?
ਕੰਮ।
ਕੌਣ
ਇਹ ਸੀ ਤੇਰੇ ਜਿਹੜੇ ਬਾਕੀ ਆ,
ਸਮਾਨ ਲੈਣ ਗਏ ਤੇ ਰੋਪੜ ਨੂੰ?
ਆ ਗਏ?
ਹਾਂ, ਕਰਿਆਨਾ ਲੈ ਕੇ ਆਏ ਆ।
ਉੱਥੇ ਤਾਂ ਲੱਦਣਾ ਹੋਣਾ ਕਰਿਆਨਾ ਵੀ।
ਹਾਂ, ਗੱਗੇ ਗੁੱਗੇ ਨੇ ਕਰਿਆਨਾ ਲੈ ਕੇ ਆਇਆ ਮੰਨਾ ਹੀ ਸਾਰੇ।
ਇੱਥੇ
ਅੱਛਾ,
ਹਾਂ, ਇਹਦੇ 'ਚ ਰੱਖ ਹੋਣਾ ਮਾੜਾ ਮੋਟਾ।
ਹਾਂ,
ਉਹਦਾ ਇੱਕ ਤਾਂ ਭਰ ਕੇ ਟਰਾਲਾ
ਠੀਕ ਆ, ਇੱਕ ਟਰਾਲਾ ਤਾਂ ਭਰ ਗਿਆ, ਉੱਥੇ ਹੀ ਖੜਾ ਏ।
ਦੋ ਜਾਉਂਗੇ ਟਰੈਕਟਰ।
ਤਿੰਨ
ਟਰੈਕਟਰ ਤਿੰਨ ਜਾਉਂਗੇ ਮੈਨੂੰ ਲੱਗਦੀ ਜਿੱਥੇ ਮੈਂ ਹੈ।
ਇੱਕ 'ਚ ਸੇਵਾਦਾਰ ਜਾਉਂਗੇ, ਦੋ 'ਚ ਸਮਾਨ ਜਾਣਾ।
ਇਹ ਕੱਲ ਕਹੀ ਕਿ ਦੋ ਸੀ, ਪਰ ਤੂੰ ਭਰ ਵੀ ਗਿਆ ਫਿਰ ਤਾਂ
ਹਾਂ ਹਾਂ,
ਟੈਂਕੀ ਕਿਤੇ ਮੈਂ ਰੱਖੂੰਗਾ?
ਇੱਕ ਟਰੇਲਰ ਦਾ ਕਰਿਆਨੇ ਸਮਾਨ ਵਾਲੇ ਭਰ ਗਿਆ, ਪਿੱਛੇ
ਉਹ ਭਰ ਜਾਂਦਾ
ਉਹ ਬਾਈ ਹਲੇ ਇੱਕ
ਸਬਜ਼ੀਆਂ ਭਾਜੀਆਂ।
ਹੋਰ ਇੱਕ ਦੂਏ ਪਰ ਚੜ੍ਹਦੇ ਉੱਥੇ
ਹਲੇ ਦੁੱਧ ਵਾਲੀ ਟੈਂਕੀ ਰੱਖਣੀ ਆ,
ਫੇਰ ਦੁੱਧ ਵਾਲੀ ਤਾਂ ਮੈਂ ਕਿਹਾ ਮੈਂ ਕਿਹਾ ਉੱਥੇ ਤਾਰ ਦੇ, ਇਹਦੇ ਮੈਂ ਰੱਖ ਲਓ,
ਰਾਤ ਨੂੰ ਪਏ ਰਹਿੰਦੇ ਇਕੱਠੇ ਹੋ ਕੇ।
ਹੂੰ, ਇਹ ਚ ਰੱਖਣੀ।
ਹਾਂ ਹਾਂ ਹਾਂ,
ਖਾਲੀ ਓ ਰੱਖਣੀ ਹੈ ਇਹ। ਇਹਦੀ- ਇਹਦਾ ਹੁਣ ਕਿਆ ਬੈੱਡ।
ਮੁਰਲੀ ਸਾਈਡ ਰੱਖ ਲੂੰਗੇ।
ਹਾਂ, ਠੀਕ ਨਹੀਂ ਗੱਲ?
ਆਹੋ,
ਟਾਈਮ ਨਾਲ ਆਪਣਾ ਲੱਗੋ ਸਾਜਰੇ ਉੱਥੇ ਜਾ ਕੇ ਟਿਕਾਣੇ, ਠੀਕ ਨਹੀਂ ਗੱਲ?
ਹੁਣ ਜਗ੍ਹਾ ਵੀ ਦੇਖਣੀ ਆ, ਜਗ੍ਹਾ ਵੀ ਦੇਖਣੀ। ਕਹਿੰਦਾ ਟਰੈਕਟਰ ਲੈ ਨਾਲ ਕਹਿੰਦਾ ਉੱਥੇ।
ਟਰੈਕਟਰ ਦਾ ਹੋ ਜੂਗੇ ਲਾਗ ਭਲਾ, ਪਤਾ ਵੀ ਲੰਗਰ ਲੱਗਦਾ ਉਰੇ ਇਸ ਸਾਲ।
ਉਹ ਤਾਂ ਕਰਾ ਲਓ।
ਉਹਨੂੰ ਕਹਿ ਤਾ ਬਾਈ ਨੂੰ।
ਜਾ ਕੇ ਤਾਂ ਆਏ ਤੇ
ਹਾਂ, ਕਿਆ ਕਹਿੰਦਾ ਤਾ ਉਹ?
ਕਹਿੰਦਾ ਕੋਈ ਨਾ ਭਾਈ।
ਬਸ ਠੀਕ ਆ।
ਹਾਂ,
ਟਰਾਲੇ ਤਾਂ ਤਿਆਰ ਹੋ ਗਏ, ਦੋ ਤਾਂ ਤਿਆਰ, ਇੱਕ ਆਹ ਤਿਆਰ, ਇੱਕ ਸਬਜ਼ੀਆਂ ਵਾਲਾ ਤਿਆਰ, ਇੱਕ ਟਰਾਲੇ ਦਾ ਹੀਲਾ ਕਰਨਾ ਪੈਣਾ ਹੋਰ।
ਹਾਂ
ਮੇਰੀ ਡਿਊਟੀ ਲਾਸਤੀ ਵੀ ਤਾਂ ਗੰਨੇ ਕਢਾਉਣੇ, ਟਰੇਲੇ ਭਰਾਉਣੇ ਆ।
ਚੱਲ ਇਹ ਵੀ ਤੇਰੀ ਸੇਵਾ ਹੀ ਆ, ਇਹ ਵੀ ਸੇਵਾ ਹੀ ਆ,
ਆਓ
ਹਾਂ
ਇਹ ਵੀ ਤਾਂ ਸੇਵਾ ਹੀ ਆ ਯਾਰ।
ਗੱਲੇ
ਹੂੰ
ਹੁਣ ਬੰਦਾ ਇੱਕ ਚੱਲਿਆ ਉੱਧਰ।
ਇੱਕ ਸੀਪ ਤੇ ਲਾਤੀ ਪਾਰਟੀ ਅੱਜ ਮੈਂ,
ਹਾਂ ਲੱਗੇ ਬਾਈ ਅੱਜ।
ਇੱਕ ਸੀਪ ਤੇ ਲਾ ਕੇ ਦੂਏ ਆਪਣੇ ਕੱਲੂ ਕਹਿੰਦੇ ਆ ਵੀ ਵੱਢੂਗੇ ਕੱਲੂ ਹੈ
ਹਾਂ
ਹੂੰ ਦੋ ਪਰਚੀਆਂ ਆਏ।
ਮੈਂ ਕਿਹਾ ਆਰਾਮਦਾਰੀ ਨਾਲ ਲੱਗੇ ਹੋ, ਚਾਹੇ ਪੰਜ ਦਿਨ ਮੈਂ ਘੱਟ ਦੂੰ।
ਲੱਗ ਜਾਓ ਬਾਹਰ।
ਹਾਂ, ਪਰ ਅੱਧੇ ਜਾਣੇ ਛੱਡ ਕੇ ਲੰਘ ਜਿਓ।
ਆ ਤਿੰਨ
ਨਹੀਂ ਛੱਡਦੇ ਨਹੀਂ।
ਨਹੀਂ ਸਰਦਾਰ ਜੀ।
ਉਹ ਤਿੰਨ ਵਾਟਾ ਪਤਾ ਘੁੰਮਿਆ ਉਹ ਤਿੰਨ ਵਾਟਾ ਚ ਉਹਨਾਂ ਗੰਨਾ ਪਸੰਦ ਨਹੀਂ ਆਇਆ।
ਹਾਂ ਹਾਂ,
ਮੈਂ ਚੱਲੋ ਹੁਣ ਚੌਥੇ ਪਰ ਚੱਲੋ ਹੁਣ, ਮੈਂ ਚਲੋ।
ਕਹਿੰਦਾ ਸਰਦਾਰ ਜੀ, ਕਹਿੰਦਾ ਦਾਤ ਕਰਦੇ ਤਿੱਖੇ, ਮੈਂ ਹੁਣੀ ਇੱਕ ਮਿੰਟ ਮੈਂ ਛਾਂਗ ਦੂੰਗਾ ਸਾਰਾ।
ਹੂੰ
ਹਾਂ, ਰੇਤੀ ਰੂਤੀ ਲਾ ਕੇ ਮੈਂ ਰੇਤੀ ਲਾਲੇ ਲੈ ਜਾ, ਜਾਂ ਖੁੰਡਾ ਹੋ ਗਿਆ ਨਾ ਫੇਰ ਆਪਣਾ ਮਾਰ ਲਈ ਮੈਂ ਇਹਦੇ ਪਰ।
ਛਾਕ ਦੋ ਗਿਆ। ਉਹੀ ਰਸਤਾ ਤੁਹਾਡੇ ਸਾਹਮਣੇ ਵੜ ਜਾਣਾ ਕਰਨੇ ਨਾ, ਉਹੀ ਰਸਤਾ ਪੜਦਾ ਬਾਬਾ।
ਹਾਂ ਹਾਂ ਹਾਂ, ਉਹੀ ਸਾਹਮਣੇ ਆ ਸਿੱਧਾ ਹੀ
ਠੀਕ ਹੈ, ਠੀਕ ਹੈ।
ਤੂੰ ਕਿੱਥੇ ਚੱਲਿਆ?
ਰਸਤਾ ਤਾਂ ਉਹ ਸਾਫ ਹੈ।
ਟਰਾਲਾ ਦਾ ਪਾ ਲੈ ਟਰੈਕਟਰ ਨੂੰ।
ਜਦੇ ਜਾਣ ਲੱਗੇ ਪਾ ਲਿਓ ਹੁਣ, ਕਿਹੜੇ ਟਰੇਲਾ ਪਾਉਣੇ ਸਾਲ ਲੱਗਣਾ।
ਹਾਂ ਹਾਂ, ਸਾਲ ਲੱਗਣਾ ਕਿਤੇ।
ਹਾਂ, ਟਰੇਲਾ ਪਾ ਲਿਓ।
ਕਿੰਨੇ ਕੁ ਜਾਣੇ ਆਪਾਂ ਜਾਣੇ ਵਾਲੇ?
ਜਾਣੇ ਵਾਲਾ ਤਾਂ ਬਹੁਤ ਹੈ, ਸੇਵਾਦਾਰ ਬਹੁਤ ਆ ਹੁਣ।
ਜਾਣੇ ਵਾਲੇ ਤਾਂ ਬਹੁਤ ਹੈ, ਬਹੁਤ ਹੈ। ਕੱਲ ਨੂੰ ਜਾਣੇ ਵਾਲੇ ਲੱਗ ਗਏ, ਪਰਸੋਂ ਜਾਣੇ ਵਾਲੇ ਲੱਗ ਗਏ ਤੜਕੇ ਨੂੰ।
ਅੱਛਾ, ਕੱਲ੍ਹ ਨੂੰ ਤਾਂ ਆਪੇ ਆਪਣੇ ਸਾਧਨ ਪਰ ਜਾਉਂਗੇ ਕਿ ਹੋਰ?
ਕੱਲ ਤਾਂ ਸਾਡੇ ਪਰ ਜਾਉਂਗੇ ਆਪਣੇ ਫਿਰ।
ਹਾਂ, ਸਾਧਨ ਪਰ ਜਾਉਂਗੇ।
ਅੱਜ ਇਹ ਆ ਬਾਈ, ਅਸੀਂ ਕਹਿ ਤਾ ਵੀ ਤਿੰਨੇ ਟਰਾਲੇ ਅੱਜ ਜਾਣ, ਜਿਹਨੇ ਜਾਣਾ ਚੱਲੋ।
ਚੱਲੋ ਬਈ, ਨਹੀਂ ਫਿਰ ਆਪਣਾ ਟ੍ਰੇਨ ਨੂੰ ਆਜੋ ਭਾਈ।
ਬਸ ਠੀਕ ਠੀਕ। ਬਸ ਨਹੀਂ ਤਾਂ ਟ੍ਰੇਨ ਨੂੰ, ਹਾਂ ਟ੍ਰੇਨ ਵੀ ਤਾਂ ਫ੍ਰੀ ਆਉਂਦੀ ਆ।
ਹਾਂ, ਫ੍ਰੀ ਹੈ, ਠੀਕ ਨਹੀਂ ਗੱਲ?
ਹਾਂ, ਸਵਾ ਸਵਾ ਤਾਂ ਫ੍ਰੀ ਕਰ ਦਿੰਦੇ ਆ।
ਨਹੀਂ ਟ੍ਰੇਨ ਆ ਗੁਰਦੁਆਰੇ ਮੂਹਰੇ ਲਾ ਲੈਣਾ ਉੱਥੇ ਤੇ ਆਪਣਾ ਉੱਥੇ ਯਾਰ ਫਿਰ।
ਹਾਂ, ਉੱਥੇ ਤਾਂ ਵੈਸੇ ਦੂਰ ਆ, ਤਿੰਨ ਚਾਰ ਕਿਲੋਮੀਟਰ ਆ।
ਹੋਰ ਕਿਆ। ਨਾ ਨਾ ਠੀਕ ਹੈ ਯਾਰ, ਬੇਆਰਾਮੀ ਹੋ ਜਾਂਦੀ ਜ਼ਿਆਦਾ ਬਾਈ, ਕੰਮ ਹੈ ਝੱਟ ਵਾਲਾ ਉੱਥੇ ਹੀ ਫਿਰ ਫਿਰ ਆਪਣਾ ਆਰਾਮ ਕਰਿਓ, ਠੀਕ ਨਹੀਂ ਗੱਲ?
ਹਾਂ, ਝੱਟ ਵਾਲਾ ਆਪਾਂ ਦੇਖਦੇ ਹੋ ਯਾਰ ਕਿੰਨਾ ਹੁੰਦਾ।
ਉਹੀ ਗੱਲ ਹੈ, ਢੂਈਆਂ ਨੀ ਸਿੱਧੇ ਹੁੰਦੀਆਂ।
ਢੂਈਆਂ ਨਹੀਂ ਸਿੱਧੀ ਆਉਂਦੀ ਹੈਗੀ।
ਹਾਂ
ਕਬੂਤਰ ਮੈਂ ਅੱਖਾਂ ਮੀਚੀਆਂ ਦੁਪਹਿਰ ਨੂੰ ਤਾਂ ਫਿਰ।
ਨਾ ਠੀਕ ਹੈ।
ਤੇਰਾ ਕਿਹੜਾ ਭੌਲਾ ਘਟਦੇ ਆ?
ਨਾ ਨਾ ਇੱਧਰ ਘੱਟ ਦੀ ਚੱਲੀ।
ਅੱਛਾ, ਇੱਧਰ ਤਾਂ ਲਾਉਣਾ ਇਹਨੇ ਵੱਡਾ।
ਹੂੰ ਇਹਦੇ ਆਈ ਨੂੰ ਉਹਨਾਂ ਭਈਆਂ ਨੂੰ ਕਹੂੰਗਾ ਮਹਾ ਵੀ ਦੋਵੇਂ ਪਾਰ ਪਰਚੀਆਂ ਘੱਲ ਲਿਓ, ਇਕੱਠੇ ਲੱਦ ਦਿਓ ਯਾਰ, ਮੇਰੇ ਤੇ ਕਿੱਥੇ ਲਦਾ ਹੋਣੀ ਆ ਇਹ।
ਹਾਂ, ਨਾ ਨਾ ਇਕੱਠੀਆਂ ਲੱਦ ਲਈ, ਦੋ ਲੈ ਜੀ, ਇੱਕ ਅੱਧਾ ਟਰਾਲਾ ਲੈ ਲਈ ਕਿਸੇ ਦਾ ਹੈਂ, ਦੇ ਦੇਣਾ ਅਗਲੇ ਨੇ।
ਹੋਰ ਟਰੇਲਾ ਲੈ ਲੈਣਾ ਕਿਸੇ ਦਾ, ਲੈ ਲੈਣਾ ਕਿਸੇ ਦਾ, ਹੋਰ ਕਿਆ।
ਜੱਗੇ ਨੂੰ ਕਹਿ ਤੇ ਆ,
ਟਰੇਲਾ ਭਰ ਲੂਗੇ ਹੈ।
ਬਸ ਫਿਰ ਬਸ ਠੀਕ ਆ।
ਜੱਗਾ ਕਹਿੰਦਾ ਮੇਰੇ ਆ ਪਾਲੀ ਅਠਾਰਾਂ ਫੁੱਟਾ, ਨਾਲੇ ਪਤਾ ਲੱਗ ਜੂਗਾ।
ਬਸ ਠੀਕ ਆ ਫਿਰ।
ਇੱਕ ਤਾਂ ਤੇਰਾ ਹੈਗਾ ਹੀ ਆ।
ਕਿਆ ਕਹਿੰਦਾ ਅਠਾਰਾਂ ਫੁੱਟਾ।
ਅਠਾਰਾਂ ਫੁੱਟ ਮੁੜਿਆ ਆਊਗਾ ਮੋੜ ਨੂੰ ਬਸ।
ਹਾਂ ਹਾਂ ਆਰਾਮ ਨਾਲ। ਲੈ ਬਾਈ ਜਗਦੀਪ ਦਾ ਨੰਬਰ ਆ ਗਿਆ, ਸਮਾਨ ਲੱਦੀ ਹੁਣ ਚੱਲੀਏ, ਫੋਨ ਆਉਂਦਾ ਉਹਦਾ।
ਚਲੋ ਯਾਰ ਮਾਰ ਦੋ ਲੌਸਮੈਂਟ ਫੇਰ ਤੁਸੀਂ ਗੁਰਦਾ ਮੈਂ ਲੌਸਮੈਂਟ ਕਰਗਾ ਸਮਾਨ ਫਟਾਫਟ ਤਿਆਰ ਹੋ ਕੇ ਆ ਜਾਓ ਭਾਈ ਗੁਰਦੁਆਰੇ ਮੈਨੂੰ।
ਚਲੋ ਜੀ, ਘਰ ਦਾ ਨਹੀਂ ਬਸ। ਚਲੋ ਠੀਕ ਆ ਜੀ ਬਾਈ, ਦੇਖਦੇ ਆ ਹੁਣ।
ਠੀਕ ਆ ਜੀ, ਚਲੋ ਜੀ।
ਸ਼ਹੀਦਗੜ੍ਹ ਤੇ ਸਿੱਧਾ ਹੀ ਗਾਹਾਂ ਜਾ ਕੇ ਅਗਲਾ ਕਰਤਾਰਪੁਰ ਪਤਾ ਨਹੀਂ ਕਿਹੜਾ ਪਿੰਡ ਆ, ਉਹ ਤੋਂ ਸੱਚੇ ਮੁੜ ਗਏ।
ਸੀਤਗੜ੍ਹ ਤੇ। ਹਾਂ ਹਾਂ,
ਉਹ ਸਿੱਧਾ ਆਪਾਂ ਨੇ ਜਿੱਥੇ ਉਹਦਾ ਬਾਈ ਦਾ ਦੂਆ ਹੋਟਲ ਆ ਤੇ ਗਾਹਾਂ ਪੰਪ ਆ, ਉੱਥੇ ਨਿਕਲਦਾ ਉਹ।
ਮੈਂ ਸਮਝ ਗਿਆ ਜਿੱਥੇ ਨੂੰ ਪਾਉਂਦੇ ਹੋਏ ਆਏ ਆ ਨਿਕਲੇ ਆ।
ਚੱਲ ਸਿੱਧਾ ਚੱਲੋ, ਕੋਈ ਨਹੀਂ
ਸਿੱਧਾ ਰੋਡ ਆ, ਸਿੱਧੇ ਹੀ ਚੱਲੋ ਯਾਰ।
ਲੋ ਜੀ ਭਾਈ, ਸਾਡੀ ਕਮੇਟੀ ਹੋ ਗਈ ਲੇਟ ਅੱਜ।
ਕੋਈ ਨਹੀਂ।
ਕਮੇਟੀ ਨੇ ਲੂਰੇ ਕਰਾਤੇ ਆ ਤਾਂ
ਕਮੇਟੀ ਕਹਿੰਦੇ ਸੀ ਨੇਰੇ ਕੰਮ ਕਰਨਾ।
ਬਾਈ ਜੀ ਚਾਰ ਵਜੇ ਉਹ ਕਰਿਆ, ਚਾਰ ਵਜੇ ਦਾ ਤਿਆਰ ਬੈਠਾ, ਫੋਨ ਉਹ ਕਰਨ ਲੱਗਿਆ ਹੋਇਆ ਇਹਨਾਂ ਨੂੰ। ਆ ਦੇਖ ਲਓ ਟਾਈਮ ਕਿੰਨਾ ਹੋ ਗਿਆ,
ਸਾਰਾ ਸਾਰਾ ਕੁਝ ਬਾਈ ਲੋਡ ਹੋਇਆ ਵਾ ਟਰਾਲੀ, ਮੈਂ ਟਰਾਲੀ ਫੇਰ ਖਾਲੀ ਕਰਨ ਲੱਗੇ ਹੁਣ।
ਸਵਾ ਛੇ ਹੋ ਗਏ।
ਸਵਾ ਛੇ ਹੋ ਗਏ।
ਟਰਾਲੀ ਦੀ ਕਹਿੰਦੇ ਹੁੱਕ ਖਰਾਬ ਆ।
ਹੁੱਕ ਨਹੀਂ, ਮੌਸਮ ਦਾ ਵੀ ਨਹੀਂ ਪਤਾ, ਤਾਰਨਾ ਪੈਣਾ ਤੇ ਤਰਪਾਲ ਪਾਉਣੀ ਪੈਣੀ ਯਾਰ।
ਮੌਸਮ ਵਿੱਚ ਅੱਗੇ ਰਾਤ ਨੂੰ ਹੱਡ ਚੱਲਦਾ ਇਹਨਾਂ ਦਾ, ਰਾਤ ਨੂੰ ਭੱਜਦੇ ਆ ਇਹ।
ਰਾਤ ਨੂੰ ਭੱਗਦੇ ਗਏ।
ਉਹ ਮਿੱਲਾਂ ਮਿੱਲਾਂ ਵਾਲੇ ਆ ਨਾ ਜ਼ਿਆਦਾ ਬੰਦੇ ਹੈ ਰਾਤ ਨੂੰ ਗੱਲ
ਸਾਡੇ ਮੇਰੇ ਪ੍ਰਧਾਨ ਨੇ ਮਿਲਣ ਵਾਲੇ ਆ, ਇਹ ਤਿੰਨ ਚਾਰ ਮੂਹਰੇ ਉਹੀ ਮਿਲਣ ਵਾਲੇ ਆ। ਹੁਣ ਬਾਈ ਆ ਸਾਰਾ ਸਾਰਾ ਟਰਾਲਾ ਖਾਲੀ ਕਰਕੇ ਇੱਧਰ ਆਪਣਾ ਛੱਤ ਵਾਲਾ ਟਰਾਲਾ ਲਿਆਂਦਾ, ਉਹਦੀ ਟ੍ਰਾਂਸਫਰ ਕਰਿਆ ਇਹ।
ਉਹ ਆਏ ਦਾ ਨਾ ਇਹਦੇ ਚ ਪਏ ਤੇ ਬ੍ਰੈਡ।
ਮੌਸਮ ਖਰਾਬ ਹੋ ਗਿਆ ਬਾਈ ਸ਼ਾਮ ਨੂੰ।
ਹਾਂ, ਫਿਰ ਮੌਸਮ ਖਰਾਬ ਰਾਤ ਨੂੰ ਵੀ ਹੋ ਸਕਦਾ। ਹੁਣ ਤਾਂ ਚੱਲ ਠੀਕ ਆ, ਹੁਣ ਤਾਂ ਤਾਰੇ ਨਿਕਲੇ ਵੇ ਆ। ਰਾਤ ਨੂੰ ਖਰਾਬ ਹੋ ਗਿਆ ਫਿਰ ਉੱਠ ਕੇ ਇਹਦੇ ਬਾਅਦ ਤਰਪਾਲ ਪਾਣੀ ਪੈਣੀ ਆ।
ਦੇਖੋ ਬਾਈ ਤਾਰਾ ਕੋ ਕਿੱਥੇ ਕਾ, ਇੱਧਰ ਨਹੀਂ ਹੈਗਾ।
ਉਹ ਦੇਖ, ਉਹ ਦੇਖ, ਇੱਕੇ ਆ ਜਾਏ ਹੈਗਾ।
ਉਹ ਦੇ ਉਹ ਵੀ ਹੈਗਾ।
ਉਹ ਐਂਗਲਾਂ ਨੂੰ ਕਿਆ ਯਾਰ, ਐਂਗਲਾਂ ਪਰ ਕਹਤਾ ਬੈਠਣਾ
ਹਾਂ, ਇੱਧਰ ਹੈਗੇ ਹੈਗਾ ਪਹਿਲਾਂ, ਪਰ ਪਤਾ ਕੁਝ ਨਹੀਂ ਨਾ, ਉਰੇ ਤੇ ਵੀ ਆਪਾਂ ਪੰਜਾਹ ਕਿਲੋਮੀਟਰ ਜਾਣਾ, ਉੱਥੇ ਵੀ ਖਰਾਬ ਹੋ ਸਕਦਾ ਏ।
ਯਾਰ, ਉਹ ਕਹਿੰਦਾ ਉਹਨੂੰ ਐਂਗਲ ਲੱਗੇ।
ਸੇਫਟੀ ਚੱਲੋ, ਇੱਕ ਦਰਬਾਰ ਨਾਲ ਲੈਣੀ ਬਾਈ ਅਸੀਂ।
ਨਹੀਂ, ਕਾਗਜ਼ ਹੈਗਾ ਆਪਣੇ ਪਾਸ।
ਆ ਉਹੀ ਇੱਕ ਕਾਗਜ਼ ਆਈ ਵੀ ਇੱਕ ਟਰਾਲਾ ਉਹ ਖੜਾ, ਇੱਕ ਆਹ, ਇੱਕ ਟਰਾਲਾ ਹੋਰ ਆ, ਤਿੰਨ ਟਰਾਲੇ ਜਾਣੇ ਆ।
ਹੂੰ।
ਹਾਂ ਯਾਰ, ਜੀਰੀ ਲੱਦੀ ਪਈ ਆ ਉੱਥੇ, ਸੈਲਰ ਮਾ ਖੜਾ ਏ।
ਉਹ ਇੰਨਾ ਕਾਹਨੂੰ ਗੁਣੀਆਂ ਚੋਂ ਕਰਨ ਲੱਗ ਜਾਂਦੇ ਯਾਰ
ਉਹ ਭਾਈ
ਹੈ।
ਬੋਲੇ ਡਾਲੇ ਤੱਕ ਤਾਂ ਬ੍ਰੈਡ ਆ ਗਏ, ਸਬਜ਼ੀ ਕਿੱਥੇ ਰੱਖਣੀ ਮੈਂ ਤਾਂ ਸਮਝ ਨਹੀਂ ਆਉਂਦੀ।
ਉਹ ਆ ਜਾਣੀ ਪਿੱਛੇ ਬੰਦੇ ਦੋ ਚਾਰ ਬਿਠਾ ਲੈਣੇ ਚ।
ਉਹਦੇ 'ਚ ਵੀ ਰੱਖ ਲਓ ਮਾੜੀ ਮੋਟੀ ਸਬਜ਼ੀ, ਬੰਦ ਗੋਭੀ ਰੱਖ ਲਓ ਉਹਦੇ 'ਚ।
ਹੈ ਕਰ ਲਾਂ।
ਲੋ ਬਾਈ ਚੱਲ ਰਿਹਾ ਕੰਮ, ਬ੍ਰੈਡ ਲੋਡ ਹੋ ਗਏ, ਪਰ ਦੂਈ ਟਰਾਲੀ ਥੋੜੀ ਛੋਟੀ ਆ, ਉਹ ਸਾਰੀ ਬੈੱਡਾਂ ਕੇ ਲਈ ਫੁੱਲ ਹੋ ਗਈ। ਇਹ ਦ੍ਰਿਸ਼ ਹੈ ਟਰਾਲੀ ਦੇ। ਲੋ ਜੀ, ਕਿਆ ਕਹਿਣਾ ਚਾਹੋ ਤੁਸੀਂ?
ਮੈਂ ਤਾਂ ਕੁਝ ਨਹੀਂ ਕਹਿਣਾ, ਕੱਲ ਨੂੰ ਆਉਂਗਾ।
ਲੋ ਬਾਈ ਅਸੀਂ ਜਾ ਰਹੇ ਹਾਂ, ਟਰਾਲੀਆਂ ਦੋ ਬਾਈ ਭੇਜਤੀਆਂ, ਦੋ ਚਲੇ ਗਈਆਂ ਟਰਾਲੀਆਂ,
ਦੋ ਚਲੇ ਗਈਆਂ, ਆ ਰਹਿ ਗਈ ਇੱਕ ਲਾਸਟ।
ਆ ਹੁਣ ਸੰਗਤ ਆਈ ਰਹਿ ਗਈ ਬਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਹ ਆ ਜੀ ਕਾ ਕਾਕਾ ਸਤਨਾਮ ਸਿੰਘ ਜੀ, ਤੁਸੀਂ ਪਛਾਣਦੇ ਹੋਵੋਗੇ ਵੈਸੇ ਇਹਨੂੰ।
ਹੂੰ, ਪਛਾਣ ਲੱਗੇ, ਬਹੁਤ ਜਾਣਦੇ ਆ ਮੈਨੂੰ ਲੋਕ।
ਹੈਂ? ਹੈਂ?
ਵੀਰਾ ਸਾਡਾ ਬਹੁਤ ਦੂਰ ਤੇ ਆਇਆ ਸਪੈਸ਼ਲ ਸੇਵਾ।
ਇਹ ਬਾਈ ਇਸ ਕਿਹੜਾ ਪਿੰਡ ਆ ਬਾਈ?
ਮਾਛੀਵਾੜਾ ਸਾਹਿਬ, ਬੁੱਲੇ ਵਾਲਾ ਪਿੰਡ ਆ ਵੀਰੇ।
ਵਾਹ ਜੀ ਵਾਹ, ਸਪੈਸ਼ਲ ਬਾਈ ਸਾਡੇ ਪਿੰਡ ਆਇਆ ਸੀ, ਸਾਡੇ ਨਾਲ ਜਾਣਾ ਬਾਈ ਨਾਲ ਗੱਲਾਂ ਬਾਈ। ਬਾਈ ਦਾ ਬਹੁਤ ਬਹੁਤ ਧੰਨਵਾਦ। ਚਲੋ ਬਾਈ ਜੀ, ਸਭ ਨੂੰ ਸਤਿ ਸ੍ਰੀ ਅਕਾਲ। ਤੇ ਹੁਣ ਜਾ ਰਹੇ ਹਾਂ ਆਪਾਂ ਫਤਿਹਗੜ੍ਹ ਸਾਹਿਬ, ਉੱਥੇ ਜਾ ਕੇ ਤੁਹਾਨੂੰ ਦਿਖਾਉਂਗੇ ਅਗਲੀ ਵੀਡੀਓ 'ਚ। ਅੱਜ ਲਈ ਇੰਨਾ ਕੁ ਆ, ਧੰਨਵਾਦ ਸਾਰਿਆਂ ਦਾ।